ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿੱਛੇ ਆਪਣੇ ਹਾਲੈਂਡ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਵੈਸੇ ਵੀ ਜ਼ਿਕਰ ਕਰਦਾ ਹੁੰਨਾ ਵੀ ਦੁਆਬਾ ਏਰੀਆ ਤੇ ਹਾਲੈਂਡ, ਹਾਲੈਂਡ ਤੋਂ ਇਲਾਵਾ ਦੂਜੀ ਕੋਈ ਗੱਲ ਨਹੀਂ। ਤੇ ਮੇਰੇ ਨਾਲ ਮੇਰੇ ਵੱਡੇ ਵੀਰ ਆ ਸਾਰੇ। ਆਪਾਂ ਨਾ ਕੁਝ ਕੁ ਟਰੈਕਟਰਾਂ ਦੇ ਵਿੱਚ ਮੋਡੀਫਿਕੇਸ਼ਨਾਂ ਵੀ ਕਰੀਆਂ ਤੇ ਟਰੈਕਟਰ ਓਰੀਜਨਲ ਵੀ ਆ ਵਿੱਚੋਂ ਇੱਕ। ਆਪਾਂ ਵੀਰਾਂ ਤੋਂ ਹੀ ਪੁੱਛਣਾ ਵੀ ਹਾਲੈਂਡ ਨੂੰ ਇੰਨਾ ਪਿਆਰ ਕਾਹਤੋਂ ਕਰਦੇ ਆ, ਮੋਡੀਫਿਕੇਸ਼ਨ ਦਾ ਕੀ ਫਰਕ ਆ, ਓਰੀਜਨਲ ਦਾ ਕੀ ਆ। ਆਪਾਂ ਸਾਰਾ ਕੁਝ ਵੀਰਾਂ ਤੋਂ ਪੁੱਛਾਂਗੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਚਲੋ ਵਧੀਆ ਹੀ ਚਾਹੀਦੇ। ਆਪਾਂ ਉਧਰ ਹੀ ਚੱਲੀਏ, ਪਹਿਲਾਂ ਉਹ ਤੋਂ ਸ਼ੁਰੂ ਕਰ ਲਈਏ, ਹਨਾ ਜੀ?
ਹਾਂਜੀ ਜੀ, ਆਜੋ ਜੀ।
ਇਹ ਹੈਗਾ ਛੱਤੀ ਤੀਹ ਸਪੈਸ਼ਲ ਐਡੀਸ਼ਨ।
ਹਾਂਜੀ, ਇਹ ਛੱਤੀ ਤੀਹ ਆ ਜੀ।
ਇਹ ਕਿੰਨਾ ਮਾਡਲ ਆ ਵੀਰੇ?
ਇਹ ਮਾਡਲ ਜੀ ਸੋਲਾਂ ਆ ਇਹ।
ਸੋਲਾਂ ਮਾਡਲ।
ਹਾਂਜੀ।
ਤੇ ਇਹਦੇ ਵਿੱਚ ਕੀ ਮਤਲਬ ਇਹਦੇ ਵਿੱਚ ਕੁਝ ਕਰਿਆ ਚੇਂਜ ਕਿ ਨਹੀਂ?
ਇਹਦੀ ਭਾਜੀ ਕੇਮ ਚੇਂਜ ਕੀਤੀ ਆ ਸਿਰਫ ਇੱਕ।
ਇਹਦੀ ਇਕੱਲੀ ਕੇਮ ਆ ਵੀ, ਬਾਕੀ ਸਾਰਾ ਓਰੀਜਨਲ ਆ।
ਹਾਂਜੀ, ਕੱਲੀ ਕੇਮ ਆ ਜੀ। ਬਾਕੀ ਜੀ ਓਰੀਜਨਲ ਟਰੈਕਟਰ ਆ ਤੇ ਪਿੰਡ 'ਚ ਇਹ ਦੂਏ ਨੰਬਰ ਤੇ ਟਰੈਕਟਰ ਆ ਗਿਆ ਸੀ ਹਾਲੈਂਡ ਇਹ।
ਦੂਏ ਨੰਬਰ ਦਾ ਮਤਲਬ?
ਮਤਲਬ ਸਾਡੇ ਪਿੰਡ ਤੀਹ ਤੋਂ ਪੱਚੀ ਹਾਲੈਂਡ ਹੋਣੇ ਆ ਜੀ।
ਅੱਛਾ, ਵੀ ਦੂਜੇ ਨੰਬਰ ਤੇ ਆ।
ਇਹ ਦੂਜੇ ਨੰਬਰ ਤੇ ਟਰੈਕਟਰ ਨਿਕਲਿਆ ਇਹ ਆਇਆ।
ਓਕੇ, ਵੀ ਹਾਲੈਂਡ ਵਾਲ ਜਦੋਂ ਪਿੰਡ ਦਾ ਕਹਿਣ ਦਾ ਮਤਲਬ ਰੁਝਾਨ ਹੋਇਆ, ਇਹ ਦੂਜੇ ਨੰਬਰ ਵਾਲਾ ਰੇਟ।
ਹਾਂਜੀ ਜੀ। ਇਹ ਜਦੋਂ ਜੀ ਸਾਡੇ ਇਕਹੱਤਰ ਬਹੱਤਰ ਦਾ ਕਰੇਜ ਹੋਇਆ ਜੀ ਹਨਾ, ਬਸ ਇਹ ਤੋਂ ਸ਼ੁਰੂਆਤ ਹੋ ਗਈ ਸੀ ਸਾਡੇ ਪਿੰਡ ਦੀ ਹਾਲੈਂਡ ਦੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਜੀ।
ਯਾਰ ਵੀਰੇ, ਹਾਲੈਂਡ ਨੂੰ ਇੰਨਾ ਜ਼ਿਆਦਾ ਪਿਆਰ ਕਰਨ ਦਾ ਮਤਲਬ ਕੋਈ ਕਹਿਣ ਦਾ ਮਤਲਬ ਆਪਣੇ ਜ਼ਿਮੀਂਦਾਰ ਕਿਸੇ ਕਿਸੇ ਗੱਲ ਤੇ ਗਰਾਰੀ ਫਸਾ ਲੈਂਦੇ ਆ, ਵੀ ਤੁਹਾਡੀ ਇੱਥੇ ਕਾਹਤੋਂ ਫਸੀ ਆ?
ਇਹ ਅੱਗੇ ਹਾਂਜੀ ਹਾਂਜੀ। ਇਹ ਜਿੱਦਾਂ ਜੀ ਆਪਣੇ ਦੁਆਬੇ 'ਚ ਇੱਕ ਕਰੇਜ ਆ ਗਈ, ਬਲੈਤ ਐਨ ਆਰ ਆਈ ਨੂੰ ਬੰਦੇ ਜਾਣੇ ਜਾਂਦੇ ਕਿ ਬਲੈਤ ਨੂੰ ਜਾਣਾ ਜੀ।
ਹਾਂ ਹਾਂ
ਬਸ ਇਹ ਹੁਣ ਦੁਆਬਾ ਹਾਲੈਂਡ ਤੋਂ ਹੀ ਪਛਾਣ ਹੁੰਦਾ ਹੁਣ ਜੀ।
ਹਾਂ,
ਹੁਣ ਐਨ ਆਰ ਆਈਆਂ ਤੋਂ ਨਹੀਂ, ਇਹ ਹਾਲੈਂਡ ਤੋਂ ਪਛਾਣ ਹੋਇਆ ਕਰੂਗਾ ਕਿ ਦੁਆਬਾ ਹਾਲੈਂਡ ਦਾ ਜੀ।
ਸਹੀ ਗੱਲ ਹੈ ਵੀਰੇ। ਹਾਂ, ਪਹਿਲਾਂ ਇਦਾਂ ਹੀ ਹੁੰਦਾ ਸੀ ਵੀ ਪਿੰਡ 'ਚ ਕੋਠੀਆਂ ਸਾਰੇ ਬਾਹਰ।
ਹਾਂਜੀ ਜੀ। ਸਾਰੇ ਬਾਹਰ ਜੀ। ਹਾਂਜੀ
ਹਾਂ, ਹੁਣ ਥੋੜੇ ਵਾਪਸ ਆ ਰਹੇ ਆ ਮੈਨੂੰ ਲੱਗਦਾ, ਹਨਾ?
ਹਾਂਜੀ ਹਾਂਜੀ ਪਿਆ
ਪਰਤ ਰਹੇ ਪਏ।
ਪੈ ਗਿਆ ਨਾ?
ਜੀ। ਹਾਂਜੀ
ਹਾਂ, ਬਹੁਤ ਵੀਰ ਹੁਣ ਵਾਪਸ ਮਤਲਬ ਟਰੈਕਟਰਾਂ ਟਰੂਟਰਾਂ ਦਾ ਲਾ ਲਓ ਕਿਤੇ ਵੀ।
ਬਿਲਕੁਲ ਜੀ।
ਸਾਡੇ ਫਰੈਂਡ ਸਰਕਲ ਦੇ ਬਹੁਤ ਆਏ ਆ ਜੀ।
ਹਾਂ, ਮੇਲੇ ਤੇ ਆਪਾਂ ਕਿਤੇ ਵੀ ਜਾਂਦੇ ਆ।
ਦੁਬਾਰਾ ਹੁਣੀ ਸ਼ੁਰੂਆਤਾਂ ਕੀਤੀਆਂ, ਖੇਤੀ ਕਰਨ ਲੱਗ ਪਏ ਦੁਬਾਰਾ ਟਰੈਕਟਰ ਨਵੇਂ ਲੈ ਲੈ ਕੇ।
ਹਾਂ, ਬਹੁਤ ਜ਼ਿਆਦਾ।
ਹੂੰ
ਚਲੋ ਵਧੀਆ ਗੱਲ ਆ।
ਵਧੀਆ ਗੱਲ ਆ।
ਨਹੀਂ, ਬਹੁਤ ਵਧੀਆ ਜੀ। ਆਉਣ ਆਪਣੇ ਪੰਜਾਬ ਆਉਣ, ਪੰਜਾਬ ਦੀ ਰੌਣਕ ਆ।
ਹਾਂ ਹਾਂ,
ਰਾਜੇ ਬਣਾਇਆ ਜੀ ਇਹਨਾਂ ਨੇ ਆਪਾਂ ਨੂੰ, ਇਹਨਾਂ ਨੇ ਬਣਾਇਆ ਰਾਜੇ ਜੀ ਆਪਾਂ ਨੂੰ।
ਇਹਨਾਂ ਨੇ ਬਣਾਇਆ, ਸਹੀ ਗੱਲ ਆ। ਹਾਂ, ਤੇ ਆਪਾਂ ਇੱਥੇ ਆ ਜਾਈਏ।
ਹਾਂਜੀ ਜੀ।
ਇਹ ਵੀਰੇ ਇਹਦੇ ਮੋਡੀਫਿਕੇਸ਼ਨ ਕੱਲੀ ਕੇਮ ਬਦਲੀ ਹੈ ਨਾ, ਕੋਈ ਪੰਪ ਨਹੀਂ, ਕੋਈ ਟਰਬੋ ਨਹੀਂ।
ਹਾਂਜੀ ਭਾਜੀ। ਨਹੀਂ ਭਾਜੀ, ਕੁਛ ਨਹੀਂ।
ਕਿੰਨਾ ਕੁ ਫਰਕ ਪਿਆ ਹੋਊਗਾ
ਟਰਬੋ ਕੰਪਨੀ ਵਾਲੇ।
ਹਾਂਜੀ, ਫਰਕ ਤੇਲ ਨੂੰ ਪਿਆ ਜੀ, ਜੇ ਪਿਆ ਤਾਂ।
ਤੇਲ ਦਾ?
ਹਾਂਜੀ ਤਕਰੀਬਨ।
ਮਾਈਲੇਜ ਅੱਗੇ ਨਾਲੋਂ ਵੱਧ ਗਈ।
ਹਾਂਜੀ, ਮਾਈਲੇਜ ਵਧੀਆ ਜੀ, ਬਿਲਕੁਲ ਕੋਈ ਇਹ 'ਚ ਕੋਈ ਝੂਠ ਗੱਲ ਨਹੀਂ ਹੈਗੀ, ਮਾਈਲੇਜ ਵਧੀਆ ਜੀ।
ਠੀਕ, ਸਹੀ ਆ ਵੀਰੇ।
ਹਾਂਜੀ।
ਤੇ ਇਹ ਦੋਨੇ ਆਪਣੇ ਆ ਗਏ ਛਪੰਜਾ ਵੀ,
ਇਹ ਛਪੰਜਾ ਵੀਹ ਆ ਗਏ ਜੀ।
ਇਹ ਆਪਣਾ ਫੋਰ ਬਾਈ ਫੋਰ ਤੇ ਉਹ ਟੂ ਵੀਲ।
ਹਾਂਜੀ, ਉਹ ਟੂ ਵੀਲ ਆ ਜੀ।
ਪਹਿਲਾਂ ਆਪਾਂ ਉੱਤੇ ਚੱਲੀਏ ਕਿਉਂਕਿ ਇਹਦਾ ਕੁਝ ਜ਼ਿਆਦਾ ਕੁਝ ਕਰਿਆ ਹਨਾ।
ਹਾਂਜੀ ਹਾਂਜੀ ਜੀ।
ਇਹਦਾ ਵੀਰੇ ਕੀ ਕੁਝ ਕਰਿਆ?
ਇਹਦਾ ਭਾਜੀ ਇਦਾਂ ਆ, ਇਹਦਾ ਪਹਿਲਾਂ ਆਪਾਂ ਗਰਾਰੀ ਪਵਾਈ ਇਹਨੂੰ ਜੀ। ਇਹ ਜਿੱਦਾਂ ਰੋਡ ਸਪੀਡ ਇਹਦੀ ਹਾਲੈਂਡ ਦੀ ਨੈਚੁਰਲ ਆ, ਬਹੁਤ ਘੱਟ ਆਉਂਦੀ ਆ, ਬਹੁਤ ਘੱਟ।
ਇਹ ਬਹੁਤ ਘੱਟ ਆਉਂਦੀ ਆ।
ਉਹਦੇ ਕਰਕੇ ਤੇਲ ਦਾ ਖਰਚਾ ਬਹੁਤ ਜ਼ਿਆਦਾ ਸੀ, ਤੇ ਫਿਰ ਆਪਾਂ ਇਹਦੀ ਗਰਾਰੀ ਚੇਂਜ ਕਰਾਈ ਆ ਚੌਥੇ ਗੇਅਰ ਦੀ।
ਹਾਂ ਹਾਂ, ਚੌਥੇ ਗੇਅਰ ਦੀ, ਬਾਕੀ ਤਿੰਨ ਓਰੀਜਨਲ ਹੀ ਆ।
ਹਾਂਜੀ, ਤਿੰਨ ਓਰੀਜਨਲ ਆ ਜੀ।
ਚੌਥੇ ਗੇਅਰ ਦੀ ਗਰਾਰੀ ਚੇਂਜ ਕਰਾਉਣ ਨਾਲ ਉਹ ਖੇਤੀ 'ਚ ਤਾਂ ਫਿਰ ਨਹੀਂ ਲੱਗਦਾ ਉਹ
ਖੇਤੀ 'ਚ ਲੱਗਦਾ ਨਹੀਂ, ਰੋਡ ਤੇ ਲੱਗਦਾ ਉਹ।
ਰੋਡ ਤੇ।
ਮਾਈਲੇਜ ਦਾ ਬਹੁਤ ਫਾਇਦਾ ਹੋ ਗਿਆ, ਐਵਰੇਜ ਬਹੁਤ ਬਣ ਗਈ ਜੀ।
ਹਾਂ, ਹੁਣ ਇਹ ਮਤਲਬ ਸਪੀਡ ਕਿੰਨੀ ਕੁ ਨਾਰਮਲ ਰੇਸ ਤੇ?
ਸਪੀਡ ਹੁਣ ਨਾਰਮਲ ਜੇ ਆਪਾਂ ਲੋਕੀ ਤਾਂ ਕਹਿੰਦੇ ਇੱਕ ਸੌ ਵੀਹ ਪਲੱਸ, ਸੌ ਪਲੱਸ ਆ, ਇੰਨਾ ਨਹੀਂ ਹੁੰਦਾ ਜੀ ਗਰਾਰੀ ਨਾਲ।
ਹਾਂ ਹਾਂ ਹਾਂ,
ਉਹ ਐਕਸਲ ਐਕਸਲ ਪਾਉਣੇ ਪੈਂਦੇ ਫੇਰ ਹੁੰਦਾ ਇੰਨਾ ਇਹ।
ਵੀ ਉਹ ਕਹਿਣ ਦਾ ਮਤਲਬ ਬਾਹਲਾ ਕੁਝ
ਹੂੰ
ਹਾਂਜੀ, ਬਾਹਲਾ ਕੁਛ ਕਰਨਾ
ਕਰਨਾ ਪੈਂਦਾ।
ਬਾਹਲਾ ਬਾਹਲਾ ਕੁਛ ਕਰਨਾ ਪੈਂਦਾ ਜੀ।
ਪੈਂਦਾ। ਇਹ ਨਾਰਮਲ ਇਦਾਂ ਇਹ 'ਚ ਗਰਾਰੀਆਂ ਆਉਂਦੀਆਂ ਜਿੱਦਾਂ ਤਿੰਨ ਦੰਦੇ ਵਾਲੀ, ਚਾਰ, ਪੰਜ, ਛੇ,
ਹੂੰ ਹੂੰ,
ਹੂੰ
ਇਹ 'ਚ ਆਪਾਂ ਸੱਤਾਂ ਦੰਦਿਆਂ ਵਾਲੀ ਪਾਈ ਆ।
ਵੀ ਇਹ ਖੇਤੀ ਨੂੰ ਵੀ ਕੰਮ ਦੇਈ ਜਾਂਦਾ ਰੋਡ ਤੇ।
ਹਾਂਜੀ, ਖੇਤੀ ਨੂੰ ਵੀ ਰੋਡ ਉੱਦਾਂ ਸਾਤੋਂ ਵੀ ਥੋੜ੍ਹੀ ਜਿਹੀ ਗਲਤੀ ਹੋ ਗਈ, ਉੱਦਾਂ ਗਰਾਰੀ ਇਹ 'ਚ ਸਹੀ ਮਾਇਨਿਆਂ 'ਚ ਚਾਹੀਦੀ ਪੰਜ ਦੰਦਿਆਂ ਵਾਲੀ।
ਪੰਜ ਦੰਦਿਆਂ ਵਾਲੇ।
ਹਾਂਜੀ, ਫੇਰ ਆ ਜਿੱਦਾਂ ਗੰਨੇ ਗੁੰਨੇ ਤੇ ਥੋੜ੍ਹਾ ਗੇਅਰ ਹੁਣ ਜਿੱਦਾਂ ਮੋਸ਼ਨ ਬਣਾ ਕੇ ਚੱਕਦਾ, ਜਿੱਦਾਂ ਪੰਜ ਦੰਦਿਆਂ ਵਾਲੀ ਸਹੀ ਆ ਉੱਦਾਂ ਜੀ।
ਹਾਂ, ਨਹੀਂ ਟਾਪ ਗੇਅਰ ਲੈ ਲੈਂਦਾ ਟਰਾਲੀ ਭਰੀ ਤੇ ਵੀ
ਲੈ ਲੈਂਦਾ ਜੀ, ਉੱਦਾਂ ਲੈ ਲੈਂਦਾ ਥੋੜ੍ਹਾ ਜਿਹਾ, ਹਾਂਜੀ, ਖਿੱਚ ਕੇ ਲੈਂਦਾ ਜਿੱਦਾਂ।
ਖਿੱਚ ਕੇ ਲੈਂਦਾ ਜੀ।
ਖਿੱਚ ਕੇ।
ਹਾਂਜੀ,
ਖਿੱਚ ਕੇ।
ਲੈ ਲੈਂਦਾ ਜਾਣੀ ਕਿ ਥੋੜਾ ਜਿਹਾ ਐਨ ਪੂਰੇ ਗੇੜੇ ਬਣਾ ਕੇ ਫੇਰ
ਲੈ ਲੈਂਦਾ ਜੀ।
ਹਾਂ
ਜਿੱਦਾਂ ਸਿਆਣੇ ਬੰਦਿਆਂ ਡੈਡੀ ਡੂਡੀ ਹੋਣਾ ਤਾਂ ਜਿੱਦਾਂ
ਪ੍ਰੋਪਰ ਚੱਕਦਾ।
ਹਾਂ, ਉਦੋਂ ਥੋੜਾ ਔਖਾ ਹੋ ਜਾਂਦਾ ਨਾ।
ਔਖਾ
ਠੋਕਦੇ
ਉਹ ਨਹੀਂ ਜਦੇ
ਜੀ।
ਉਹ ਨਹੀਂ, ਹਾਂਜੀ,
ਤੀਜੇ ਤੋਂ ਚੌਥਾ ਠੋਕਦਾ
ਹਾਂ,
ਇੱਦਾਂ ਨਹੀਂ, ਥੋੜ੍ਹਾ
ਥੋੜਾ ਜਿਹਾ।
ਵੈਸੇ ਤਾਂ ਯਾਰ ਵੀਰੇ ਜੇ ਟਾਪ ਲੈ ਲੈਂਦਾ ਮੈਂ ਤਾਂ ਕਹਿੰਦਾ ਸੈੱਟ ਆ।
ਜਿਹਾ ਤਾਂ। ਹਾਂਜੀ, ਸੈੱਟ ਆ। ਹਾਂਜੀ,
ਹਾਂਜੀ, ਸਹੀ ਆ ਭਾਜੀ।
ਜੇ ਪੰਜ ਵਾਲੀ ਪਾਵਾਂਗੇ ਫਿਰ ਥੋੜੀ ਰੋਡ ਸਪੀਡ ਘੱਟ ਜੂ।
ਰੋਡ ਸਪੀਡ ਘੱਟ ਗਈ। ਹਾਂਜੀ, ਇੱਕ
ਹੂੰ
ਹਾਂ, ਹੁਣ ਰੋਡ ਸਪੀਡ
ਉੱਦਾਂ ਵੀ ਇਹ ਛਪੰਜਾ ਵੀਹ ਆ ਜਿਹੜਾ ਛੱਤੀ ਤੀਹ ਨੂੰ, ਇਹਦੀ ਰੋਡ ਸਪੀਡ ਨੈਚੁਰਲ ਘੱਟ ਆਉਂਦੀ ਆ।
ਹਾਂ
ਜਿੰਨੇ ਇੰਨੇ ਵਧਾਈ ਜਾਂਦੇ ਪਿੱਛੋਂ ਗੇੜੇ ਹਨਾ, ਉਨੀ ਰੋਡ ਸਪੀਡ ਘਟੀ ਜਾਂਦੀ।
ਹਾਂ, ਉਹਨੇ ਨੇ ਘੱਟ ਕਰੀ ਜਾਂਦੇ ਆ।
ਹਾਂਜੀ, ਉਹਦੇ
ਹੂੰ
ਉਹ ਜਿਹੜੇ ਆਪਣੇ ਇੰਪਲੀਮੈਂਟ ਆ ਗਏ ਨਾ ਸੁਪਰ ਸੀਡਰ ਵਗੈਰਾ, ਉਹਦੇ
ਕਰਕੇ।
ਹਾਂਜੀ,
ਕਰਕੇ ਦਿਨੋਂ ਦਿਨ ਟਰੈਕਟਰ ਸਲੋ ਹੋਈ ਜਾਂਦੇ ਆ।
ਸਲੋ ਹੋ ਰਿਹਾ ਜੀ। ਹਾਂਜੀ, ਬਿਲਕੁਲ ਭਾਜੀ।
ਹਾਂ, ਪਹਿਲਾਂ ਜਿਵੇਂ ਆਪਾਂ ਦੇਖਦੇ ਸੀਗੇ ਟਾਪ ਗੇਅਰ 'ਚ ਸਾਰੇ ਟਰੈਕਟਰ ਬਹੁਤ ਦੌੜ ਲੈਂਦੇ ਸੀ,
ਹਾਂਜੀ,
ਹਾਂਜੀ,
ਹੁਣ ਨਹੀਂ ਦੌੜਦੇ।
ਹੁਣ ਨਹੀਂ। ਹਾਂਜੀ,
ਹੁਣ ਹੂੰ ਕਰਨਾ ਹੀ ਪੈਣਾ।
ਹੁਣ ਭਾਜੀ ਪਾਵਰਾਂ ਵੱਡੀਆਂ ਕਰ ਦਿੰਦੇ ਆ, ਸਲੋ ਸਪੀਡ ਉਹਨੂੰ ਕਰਨਾ ਹੀ ਪੈਣਾ। ਸਲੋ ਸਪੀਡ ਹੋਊਗੀ ਤਾਂ ਇਹ ਵੀ ਫੇਰ ਇਹਨਾਂ ਨੇ ਦੇਖਣਾ ਨਹੀਂ ਪਿੱਛੇ ਚਾਰ ਸੌ ਕੁਆਂਟਲ ਆ ਜਾਂ ਤਿੰਨ ਸੌ ਆ ਜੀ, ਫੇਰ ਇਹ ਚੀਜ਼ਾਂ ਨੇ ਇਹ ਦੇਖਣਾ ਨਹੀਂ ਹੈਗਾ ਭਾਜੀ।
ਹਾਂ, ਇੱਕ ਏਜੰਸੀ ਵਾਲੇ ਵੀਰ ਨੇ ਇਹ ਗੱਲ ਦੱਸੀ ਵੀ ਸੀ, ਕਹਿੰਦਾ ਜਿੰਨਾ ਜ਼ਿਆਦਾ ਵੱਡਾ ਟਰੈਕਟਰ ਲਓਗੇ ਨਾ ਉਹਦਾ ਤੋਰਾ ਉਨਾ ਘੱਟ ਹੀ ਹੋਣਾ, ਵੀ ਉਹਦੇ ਮਗਰ ਇੰਪਲੀਮੈਂਟ ਜ਼ਰੂਰ ਵੱਡਾ ਹੋ ਜੂ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਇੰਪਲੀਮੈਂਟ ਜਿੰਨਾ, ਹਾਂਜੀ, ਜ਼ਰੂਰ ਵੱਡਾ ਕਰ ਲਓ ਤੇ ਤੋਰਾ ਸਲੋ ਰਹੂਗਾ ਜੀ।
ਹਾਂ, ਤੋਰਾ ਸਲੋ ਰਹੂ।
ਤੋਰਾ ਸਲੋ ਹੋਊਗਾ ਤਾਂ ਜਾਂ ਇੰਪਲੀਮੈਂਟ ਵੱਡਾ ਹੋਊਗਾ ਤਾਂ ਇਹ ਵਧੀਆ ਕਰੂਗਾ ਜੀ।
ਹਾਂ ਹਾਂ, ਵਧੀਆ, ਮਤਲਬ ਉਹਨੂੰ ਉਹਦਾ ਪ੍ਰੋਪਰ ਚੱਲੂਗਾ। ਹੋਰ ਇਹਦੇ ਮੋਡੀਫਿਕੇਸ਼ਨ ਕੋਈ?
ਹੋਰ ਇਹਦੇ 'ਚ ਭਾਜੀ ਇੱਦਾਂ ਕੇਮ ਬਦਲੀ ਆਪਾਂ, ਕੇਮ ਚੇਂਜ, ਕੇਮ ਛੱਤੀ ਸੌ ਟੂ ਜਿੱਦਾਂ ਉਹੀ ਪੈਂਦੀ ਪਹਿਲੇ ਟਰੈਕਟਰਾਂ ਵਾਲੀ, ਪਲੱਸ ਵਾਲੀ ਪੈਂਦੀ ਹੈ,
ਇਹਦੀ ਕੇਮ ਕਿਹੜੀ ਪਾਈ ਆ ਇਹਦੇ 'ਚ? ਪਲੱਸ ਵਾਲੀ,
ਟੀ ਐਕਸ ਵਾਲੀ ਉਹੀ
ਟੀ ਐਕਸ ਵਾਲੀ।
ਠੀਕ ਆ,
ਹਾਂਜੀ, ਉਹੀ।
ਆਉਂਦੀ ਹੈ, ਤਿੰਨ ਸਿਲੰਡਰ ਕਰਕੇ ਸੇਮ ਹੀ ਪੈ ਜਾਂਦੀ ਹੈ ਇਹ ਚ ਭਾਜੀ।
ਹੂੰ
ਓਕੇ।
ਹਾਂਜੀ, ਪਹਿਲਾਂ ਤਾਂ
ਛੱਤੀ ਤੀਹ ਵਿੱਚ ਕਿਹੜੀ ਪੈਂਦੀ ਆ?
ਉਹਦੇ ਸੁਪਰ ਵਾਲੀ ਵੀ ਪੈ ਜਾਂਦੀ ਹੈ, ਟੀ ਐਕਸ ਵਾਲੀ ਵੀ, ਇਹ ਚ ਵੀ ਸੁਪਰ ਵਾਲੀ, ਟੀ ਐਕਸ ਵਾਲੀ, ਉਹ ਜਾਣੀ ਕਿ ਸੇਮ ਆ ਜਾਣੀ ਕਿ।
ਸੇਮ ਹੀ ਆ ਉਹ।
ਸੇਮ ਜਿਹੀ ਆਪਣੀ।
ਹਾਂਜੀ,
ਹਾਂ,
ਉੱਦਾਂ ਤੁਹਾਨੂੰ ਤੁਹਾਨੂੰ ਜ਼ਿਆਦਾ ਆ ਵੀਰ ਦੇ ਕੋਲੇ ਆਪਾਂ ਬਾਅਦ ਚ ਜਾਣਾ, ਸਪੈਸ਼ਲ ਤੁਹਾਨੂੰ ਜਾਣਕਾਰੀ ਵਾਲੀਆਂ ਗੱਲਾਂ ਉੱਥੇ ਆ ਕੇ ਦੱਸਾਂਗੇ। ਇੱਕ ਵਾਰੀ ਵੀਡੀਓ 'ਚ ਇੰਨਾ ਕੁ ਦੱਸ ਦਈਏ, ਜੋ ਇਹਦੇ ਵਿੱਚ ਮਤਲਬ ਤੁਸੀਂ ਕਿਹੜੀ ਰეკਮੈਂਡ ਕਰਦੇ ਹੋ ਵੀ ਸਹੀ ਕਿਹੜੀ ਰਹੂ?
ਹੂੰ
ਟੀ ਐਕਸ ਪਲੱਸ ਵਾਲੀ ਭਾਜੀ ਵਧੀਆ ਚੱਲਦੀ ਐ।
ਵਧੀਆ ਚੱਲਦੀ ਹੈ।
ਹਾਂ, ਐਨ ਪੂਰੀ ਪਰਫਾਰਮੈਂਸ ਵਧੀਆ ਬਣਦੀ ਆ, ਨਾਲ ਪੰਪ ਦੀ ਮੋਡੀਫਿਕੇਸ਼ਨ ਹੋ ਜਾਵੇ ਤੇ ਉਦੋਂ ਵਧੀਆ ਹੋ ਜਾਂਦਾ, ਟਰਬੋ ਦੀ ਹੋ ਜਾਵੇ ਫੇਰ ਤਾਂ ਜਾਣੀ ਕਿ ਜਿੰਨਾ ਗਾਂਹ ਆਪਾਂ ਜਿੱਦਾਂ ਕਹਿ ਦਈਏ ਪਾਵਾਂਗੇ ਉਨਾ ਮਿੱਠਾ ਹੋਈ।
ਹਾਂ, ਜਿੰਨਾ ਗੁੜ ਪਾਵਾਂਗੇ।
ਹੂੰ
ਇਹ ਹਾਲੈਂਡ ਦਾ ਇਹ ਬਹੁਤ ਵਾਧਾ ਜੀ, ਇਹਦੇ ਵਿੱਚ ਜਿੰਨਾ ਗੁੜ ਪਾਈ ਉਹਨੇ ਮਿੱਠਾ ਦੇਈ
ਹਾਂ
ਉਹਨਾਂ ਮਿੱਠਾ
ਜਾਣਾ, ਦੇਈ ਜਾਣਾ।
ਹਾਂ, ਵੀ ਕੰਮ।
ਇੱਕ ਇਹ ਬਹੁਤ ਇਹਦੇ ਚ ਵਾਧਾ ਹੈ।
ਹਾਂ, ਇਹ ਇਸ ਗੱਲ ਦਾ।
ਇਹਦਾ ਥਾਪੀਆਂ ਮਾਰ ਕੇ ਕਹਿੰਦਾ ਵੀ ਕਰੋ ਧੱਕਾ ਮੇਰੇ ਨਾਲ ਜਿੰਨਾ ਕਰਨਾ।
ਹਾਂ, ਕਰੋ ਧੱਕਾ।
ਹਾਂ, ਇਹ ਚੱਲ ਜਾਂਦਾ,
ਚੱਲ ਜਾਂਦਾ,
ਇਹ ਚੱਲਦਾ ਜੀ,
ਚੱਲਦਾ ਜੀ, ਚੱਲਦਾ
ਚੱਲਦਾ,
ਚੱਲਦਾ, ਇਹ ਚੱਲ ਜਾਂਦਾ,
ਪੂਰਾ।
ਧੱਕਾ ਚੱਲ ਜਾਂਦਾ।
ਚੱਲਦਾ ਜੀ।
ਮੈਂ ਕਿਹਾ
ਇਹ ਧੱਕਾ ਚੱਲ
ਹਾਂ, ਜਿਹੜੇ ਆਪਣੇ ਆਮ ਆਪਾਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦੇ, ਸਾਰੇ
ਚੱਲਦਾ।
ਨਹੀਂ।
ਵਧੀਆ, ਉਹ ਥੋੜ੍ਹਾ ਜਿਹਾ ਨਹੀਂ ਗੱਲ ਬਣਦੀ ਨਹੀਂ ਉਹਨਾਂ ਤੋਂ।
ਹਾਂਜੀ, ਸਾਰੇ ਇਹ ਧੱਕਾ ਚੱਲ ਜਾਂਦਾ, ਇਹਨੂੰ ਜਿੰਨਾ
ਹਾਂ
ਇਹ ਕਰਦਾ ਐਨ ਪੂਰਾ, ਜਿੰਨੀ ਮਰਜ਼ੀ ਅੱਤ ਕਰਾ ਲਓ ਭਾਜੀ ਪੂਰੀ
ਮਰਜ਼ੀ ਕਰ ਲਓ।
ਹਾਂ
ਮੈਂ ਕਿਹਾ ਜੀ ਅਣਜਾਣ ਬਿਠਾ ਕੇ ਤੋਰ ਦੋ,
ਐਨ ਸਹਿੰਦਾ।
ਹਾਂ, ਵੀ
ਇਹਨੇ ਆਪਣਾ ਕੰਮ ਕਰੀ ਜਾਣਾ ਬਸ।
ਆਪਣਾ ਕੰਮ।
ਜਲਦੀ ਮੈਨੂੰ ਪਿੱਛੋਂ।
ਅਗਲਾ ਸਟੀਅਰਿੰਗ ਮੋਰੇ ਮੋੜੀ ਜਾਵੇ, ਇਹਨੇ ਆਪਣਾ ਕੰਮ ਕਰੀ ਜਾਣਾ ਆ।
ਹਾਂ, ਤੇ ਉਹਦੇ ਨਾਲ ਵੀਰੇ ਜਿਵੇਂ ਛਪੰਜਾ ਵੀਹ ਆ, ਛਪੰਜਾ ਵੀਹ ਨੂੰ ਹਲੇ ਬਹੁਤ ਘੱਟ ਵੀਰਾਂ ਨੇ ਕਰਾਈ ਹੋਏਗੀ ਮੋਡੀਫਿਕੇਸ਼ਨ, ਕਰਾਈ ਆ,
ਹਾਂਜੀ ਹਾਂਜੀ
ਹੂੰ।
ਆਪਾਂ ਇਦਾਂ ਨਹੀਂ ਕਹਿੰਦੇ ਵੀ ਆਪਾਂ ਹੀ ਪਹਿਲੇ ਆ।
ਹਾਂਜੀ।
ਉਹਦੇ ਨਾਲ ਫਿਰ ਤੁਹਾਨੂੰ ਕਿੰਨਾ ਕੁ ਲੱਗਦਾ ਪਾਵਰ 'ਚ ਫਰਕ ਪਿਆ?
ਸਾਨੂੰ ਬਹੁਤ ਫਰਕ ਲੱਗਾ ਜੀ। ਪਹਿਲਾਂ ਕੇਮ ਬਦਲੀ ਜਦੋਂ, ਉਦੋਂ ਕਾਫੀ ਫਰਕ ਪੈ ਗਿਆ। ਫਿਰ ਉਦੋਂ ਬਾਅਦ ਜਿੱਦਾਂ ਜਿੱਦਾਂ ਕਹਿੰਦੇ ਸਵਾਦ ਵਧੀ ਜਾਂਦਾ, ਬੰਦਾ ਕਰੀ ਜਾਂਦਾ, ਤੇ ਫਿਰ ਆਪਾਂ ਇਹਦਾ ਪੰਪ ਕਰਾਇਆ ਜੀ।
ਓਕੇ। ਹਾਂ ਹਾਂ, ਓਕੇ।
ਪੰਪ ਦੇ ਜਿੱਦਾਂ ਪਲੰਜਰ ਵਿੱਚ ਵੱਡੇ ਪਾ ਦਿੰਦੇ ਆ, ਤੇ ਉਹ ਪਵਾਏ ਆਪਾਂ, ਫਿਰ ਉਹ ਹੋ ਗਿਆ।
ਹਾਂ ਹਾਂ ਹਾਂ, ਠੀਕ ਹੈ।
ਤੇ ਫਿਰ ਉਦੋਂ ਬਾਅਦ ਇਹ ਕਿਹਾ ਥੋੜ੍ਹੀ ਜਿਹੀ ਘਾਟ ਲੱਗਦੀ ਆ, ਫਿਰ ਅਸੀਂ ਇਹਦੀਆਂ ਨੋਜ਼ਲਾਂ ਵੱਡੀਆਂ ਪਾਈਆਂ ਛਪੰਜਾ ਤੀਹ ਵਾਲੀਆਂ ਜੀ।
ਹਾਂ, ਹੋਰ ਪਾ। ਓਕੇ,
ਹਾਂਜੀ, ਤੇ ਹੁਣ ਤਾਂ ਇੱਦਾਂ ਆ ਜਾਣ ਕੇ ਪਰਵਾਹ ਹੀ ਨਹੀਂ ਕੋਈ ਖੱਤੇ ਚੋਂ ਵੀ ਦੂਏ ਹਾਈ ਚ ਅਠਾਰਾਂ ਫੁੱਟੀ ਜਿੰਨੇ ਮਰਜ਼ੀ।
ਹੁਣ ਕੋਈ ਚੱਕਰ ਨਹੀਂ। ਆ ਖੋਲ ਲਈਏ, ਖੋਲ ਜੋ।
ਹਾਂਜੀ ਹਾਂਜੀ, ਖੁੱਲ ਜਾਣਾ।
ਹਾਂਜੀ ਹਾਂਜੀ।
ਆਇਆ ਨੂੰ ਲੱਗ ਗਏ, ਇੱਥੋਂ ਪਤਾ ਲੱਗ ਜੂ ਇਹਦੇ ਨਿਊਜ਼ੀਲੈਂਡ ਦਾ ਕਿ ਨਹੀਂ?
ਨਹੀਂ, ਵਿੱਚ ਹੀ ਆ ਭਾਜੀ ਅੰਦਰ
ਨਹੀਂ, ਵਿੱਚ ਹੀ ਆ ਭਾਈ।
ਵਿੱਚੇ ਫਿਰ ਬਾਹਰੋਂ ਕੁਝ ਨਹੀਂ ਪਤਾ ਲੱਗਣਾ।
ਵਿੱਚੋਂ ਜਿਹੜੀਆਂ ਨਾ ਤੇਲ ਦਾ ਪ੍ਰੈਸ਼ਰ ਪ੍ਰੂਸ਼ਰ ਵਿੱਚੋਂ
ਤੇ
ਹੂੰ,
ਹੀ ਵਿੱਚ ਵਾਲੀ ਨੋਜ਼ਲ ਚੇਂਜ ਕਰ ਦਿੰਦੇ ਆ, ਬਾਹਰੋਂ ਉਹੀ ਚੀਜ਼, ਬਾਡੀ ਉਹੀ ਆ, ਬਿਜਲੀ ਚੀਜ਼ ਚੇਂਜ ਕੀਤੀ ਆ।
ਓਕੇ, ਇਹ ਬਾਹਰੋਂ ਕੁਝ ਨਹੀਂ ਪਤਾ ਲੱਗਣਾ ਵੀ ਇਹਦੇ ਕੁਝ ਚੇਂਜ ਆ।
ਹਾਂਜੀ, ਬਾਹਰੋਂ ਕੁਛ ਨਹੀਂ ਪਤਾ ਲੱਗਣਾ ਜੀ,
ਇਹਨੇ ਬਾਹਰ
ਹੂੰ
ਬਾਹਰੋਂ ਨਟ ਖੁੱਲੇ ਦਾ ਵੀ ਨਹੀਂ ਪਤਾ ਲੱਗਦਾ।
ਕੰਪਨੀ ਫਿਟਡ ਭਾਜੀ ਸਾਰਾ ਕੁਝ ਆਉਂਦਾ ਇਹਦਾ, ਫੇਰ ਉਹੀ ਚੀਜ਼ ਉਦਾਂ ਹੀ ਲੱਗ ਜਾਂਦੀ ਆ।
ਹੂੰ,
ਲੱਗ।
ਇਹ ਇੱਕ ਗੱਲ ਇਹਦਾ ਇਹ ਨਜ਼ਾਰਾ ਆ, ਇਹਨੂੰ ਜਾਣੀ ਕਿ ਕੋਈ ਜਗਾੜੂ
ਇਹਦੇ ਇੱਕ ਹੋਰ ਸੁੱਖ ਆ। ਹਾਂ
ਜਗਾੜੂ ਚੀਜ਼ ਨਹੀਂ
ਨਹੀਂ
ਹਾਂ,
ਲੱਗਣੀ ਇਹਨੂੰ।
ਲੱਗਦੀ, ਕੰਪਨੀ ਵਾਲੀ ਜਿਹੜੀ ਮਰਜ਼ੀ ਲਾਈ ਚੱਲੋ
ਵੀ ਕੰਪਨੀ ਦਾ ਸਮਾਨ ਆਪਦਾ ਹੀ ਲੱਗਣਾ,
ਆਪ।
ਹੂੰ,
ਹਾਂਜੀ
ਇੰਨਾ ਵੀ ਉਹਦੇ ਇੰਨੇ ਕਰਨ ਨਾਲ ਆਪਣਾ ਦਿਲ ਨੂੰ ਥੋੜਾ ਜਿਹਾ ਸਕੂਨ ਮਿਲ ਜਾਂਦਾ ਵੀ ਓਕੇ ਕੰਮ।
ਕਰਨ ਵਾਲਾ, ਹਾਂਜੀ, ਦਿਲ ਨੂੰ।
ਹਾਂਜੀ।
ਨਹੀਂ, ਰਾਈਟ ਹੈ ਜੀ।
ਠੀਕ। ਇਹਦੀ ਟਰਬੋ ਵੀ ਚੇਂਜ ਆ ਨਾ?
ਨਹੀਂ, ਟਰਬੋ ਇਹਦੀ ਓਰੀਜਨਲ ਆ ਜੀ।
ਅੱਛਾ, ਟਰਬੋ ਓਰੀਜਨਲ ਆ।
ਹਾਂਜੀ, ਟਰਬੋ ਓਰੀਜਨਲ। ਟਰਬੋ ਇੱਦਾਂ ਆ ਜਾਣ ਕੇ ਅਸੀਂ ਤੇਲ ਜਿੱਦਾਂ ਡੈਮੋ ਲੈਂਦੇ ਸੀਗੇ, ਮੁੰਡਾ ਫਰੈਂਡ ਆਇਆ ਸੀਗਾ ਬਾਹਰੋਂ, ਤੇਲ ਫੁੱਲ ਛੱਡ ਕੇ ਦੇਖਿਆ ਅਸੀਂ, ਘੰਟਾ ਇੱਕ ਟਰੈਕਟਰ ਚਲਾਇਆ ਜਿੱਦਾਂ, ਟਰਬੋ ਐਨ ਜਾਣ ਕੇ ਰੈੱਡ ਹੋ ਗਈ, ਐਨ ਲਾਲ ਹੋ ਗਈ, ਪਰ ਕੁਛ ਹੋਇਆ ਨਹੀਂ ਟਰਬੋ ਨੂੰ।
ਹਾਂਜੀ। ਹਾਂ, ਪੂਰਾ। ਓਕੇ,
ਇੰਨੀ ਟਰਬੋ ਜਾਣ ਕੇ ਵਧੀਆ ਸਾਨੂੰ ਸੈੱਟ ਬੈਠੀ ਆ, ਚਾਲ ਚੱਲਦੀ ਆ।
ਚਾਲ ਚੱਲਦੀ ਹੈ। ਹਾਂ, ਬਾਕੀ
ਹਾਂਜੀ।
ਗਿੱਠ ਦੀ ਲਾਟ ਕੱਢਦਾ ਉੱਤੋਂ ਦੀ ਜਾਣੀ ਕਿ।
ਹੂੰ
ਹੂੰ, ਟਰਬੋ ਨੂੰ ਨਹੀਂ ਕੁਛ ਹੋਇਆ। ਨਹੀਂ ਤਾਂ ਆਮ ਜਿਹੜੀ ਆਪਾਂ ਟਰਬੋ ਬਾਅਦ ਚ ਲਵਾ ਲੈਂਦੇ ਭਾਜੀ, ਉਹ ਉਹ ਗੱਲ ਨਹੀਂ ਥੋੜ੍ਹੀ ਜਿਹੀ, ਹਾਂਜੀ, ਗੱਲ ਜੇ ਨਹੀਂ ਬਣਦੀ, ਉਹ ਫਿਰ ਜ਼ਿਆਦਾ ਧੱਕੇ ਕਰੇ ਤੇ ਟੁੱਟ ਜਾਂਦੀ ਹੈ।
ਉਹ ਗੱਲ ਬਣਦੀ ਨਹੀਂ ਹਨਾ। ਹਾਂ। ਹੂੰ, ਇਸ ਟਰੈਕਟਰ ਦਾ ਤੁਸੀਂ ਕੀ ਦੱਸਿਆ ਕਿ ਚੌਥਾ ਗੇਅਰ, ਪੰਪ ਦੇ ਪਲੰਜਰ ਹਨਾ, ਕੇਮ, ਤੇ ਟਰਬੋ ਨਾਲ ਦੀ ਹੈ ਇਹ।
ਹਾਂਜੀ ਹਾਂਜੀ ਹਾਂਜੀ, ਤੇ ਕੇਮ। ਹਾਂਜੀ, ਹਾਂਜੀ, ਟਰਬੋ ਨਾਲ ਦੀ ਹੈ ਜੀ।
ਇਹ ਓਰੀਜਨਲ ਚੌਂਹਠ ਆਉਂਦਾ ਨਾ, ਚੌਂਹਠ ਐਚ ਪੀ
ਹਾਂਜੀ, ਚੌਂਹਠ ਐਚ ਪੀ ਆ ਕਾਪੀ।
ਹਾਂਜੀ,
ਕਾਪੀ ਤੇ ਹਨਾ।
ਹਾਂਜੀ।
ਹੁਣ ਸੱਤਰ ਸੁੱਤਰ ਦੇ ਲਾਗੇ ਹੋ ਜਾਊ,
ਚੌਂਹਠ ਐਚ ਪੀ ਹੈ ਜੀ।
ਹਾਂਜੀ, ਹੁਣ ਤਾਂ ਪਝੱਤਰ ਹੀ ਆ, ਪਝੱਤਰ ਪਲੱਸ ਹੀ ਆ।
ਪਝੱਤਰ ਦੇ ਪਲੱਸ ਹੀ ਆ।
ਹਾਂਜੀ, ਹਾਂ, ਪਲੱਸ ਹੀ ਆ ਜੀ।
ਹਾਂ, ਜਿੰਨਾ ਕੁਛ ਆਹੋ ਤੁਸੀਂ ਕਰਤਾ ਉਹ ਸਿਸਟਮ ਫਿਰ ਉਸ ਹਿਸਾਬ ਨਾਲ।
ਹਾਂ, ਸਿਸਟਮ ਉਸ ਹਿਸਾਬ ਨਾਲ।
ਤੇ ਤੇਲ ਦਾ ਖਰਚਾ ਘਟਿਆ ਕਿ ਵਧਿਆ?
ਤੇਲ ਦਾ ਖਰਚਾ ਐਵੇਂ ਕਹਿ ਦਈਏ ਬਹੁਤ ਘਟਿਆ ਜੀ।
ਘਟਿਆ ਪਹਿਲਾਂ ਨਾਲੋਂ।
ਹਾਂਜੀ, ਪਹਿਲਾਂ ਅਸੀਂ ਸੁਲਤਾਨਪੁਰ ਸਾਹਿਬ ਬੰਨ ਟੁੱਟਾ ਸੀ ਜਦੋਂ ਮਿੱਟੀ ਲੈ ਕੇ ਗਏ ਸੀਗੇ, ਇਹਨੇ ਓਰੀਜਨਲ ਸੀਗਾ ਉਦੋਂ, ਇਹਨੇ ਢਾਈ ਟੈਂਕੀਆਂ ਖਾ ਲਈਆਂ ਜੀ।
ਹਾਂਜੀ ਹਾਂ, ਓਕੇ,
ਐਤਕੀ ਅਸੀਂ ਯਾਤਰਾ ਲਾ ਕੇ ਆਨੰਦਪੁਰ ਸਾਹਿਬ, ਇਹ ਸਵਾ ਟੈਂਕੀ ਨਾਲ ਘਰੇ ਆ ਗਿਆ ਜੀ।
ਹਾਂਜੀ, ਵਧੀਆ,
ਹਾਂਜੀ, ਨਾਲੇ ਪੰਜ ਗੁਰਦੁਆਰਾ ਸਾਹਿਬ ਵਧੀਆ ਦਰਸ਼ਨ ਕੀਤੇ ਤੇ ਸਵਾ ਟੈਂਕੀ ਨਾਲ ਬਹੁਤ ਐਵਰੇਜ ਨੂੰ ਫਰਕ ਪਿਆ ਜੀ।
ਓਕੇ। ਬਹੁਤ ਫਿਰ ਪੈ ਗਿਆ ਪਹਿਲਾਂ ਨਾਲੋਂ।
ਹਾਂਜੀ।
ਰੋਡ ਦਾ ਟਾਪ ਲਾ ਕੇ
ਵਧੀਆ ਭਾਜੀ।
ਹਾਂ।
ਇੱਕ ਵਾਰੀ ਪੈਰ ਦੇ ਦਿਓ ਰੇਸ ਤੇ,
ਹਾਂ,
ਹੂੰ,
ਤੁਰਿਆ ਜਾਂਦਾ।
ਉਹ ਤਾਂ ਕੰਮ ਸੌਖਾ ਹੋ ਜਾਣਾ ਵੀ ਰੇਸ ਉਧਰੋਂ ਉਨੀ ਘਟ ਜਾਣੀ ਆ, ਕਿਉਂਕਿ
ਹਾਂਜੀ, ਉਨੀ ਘੱਟ ਜਾਣਾ।
ਹਾਂਜੀ, ਤੋਰਾ ਵੱਜ ਜਾਂਦਾ।
ਇੱਕ ਤੋਰਾ ਵਧ ਜਾਂਦਾ।
ਬਿਲਕੁਲ।
ਇੱਕ ਜਦੋਂ ਦੀ ਗਰਾਰੀ ਬਦਲਾਈ ਆ ਹਨਾ, ਕਿਤੇ ਜਾਣਾ ਜੂਣਾ ਵੀ ਹੋਵੇ ਅਸੀਂ ਐ ਟਰੈਕਟਰ ਹੀ ਖਿੱਚ ਦਈਦਾ ਭਾਈ।
ਹੂੰ ਹੂੰ ਵਧੀਆ ਗੱਲ ਆ।
ਹਾਂਜੀ।
ਆਪਾਂ ਨੂੰ ਟਰੈਕਟਰ ਤੋਂ ਬਿਨਾਂ ਸਕੂਨ ਵੀ ਨਹੀਂ ਆਉਂਦਾ।
ਨਹੀਂ ਨਹੀਂ ਭਾਜੀ।
ਹਾਂਜੀ, ਸਕੂਨ ਨਹੀਂ ਆਉਂਦਾ।
ਆਪਣੇ ਘਰਾਂ 'ਚ ਭਾਵੇਂ ਲੱਖ ਵੱਡੀ ਤੋਂ ਵੱਡੀ ਕਾਰ ਖੜੀ ਆ, ਮੈਂ ਟਰੈਕਟਰ ਤੇ ਜਾਣਾ,
ਹਾਂਜੀ ਹਾਂਜੀ ਜੀ।
ਹਾਂ।
ਮੇਰੇ ਆਪਦੇ ਉਹਦੀ ਗਰਾਰੀ ਫਸੀ ਰਹਿੰਦੀ ਆ। ਅਸੀਂ ਬਾਬਾ ਬੁੱਢਾ ਸਾਹਿਬ ਜਾਣਾ, ਮੈਂ ਉਹਨੂੰ ਜਾਣ ਕੇ ਕਹਿ ਦੇਣਾ ਗੱਡੀ ਤੇ ਜਾਣਾ, ਕਹਿੰਦਾ ਫਿਰ ਮੈਨੂੰ ਰਹਿਣ ਦਿਓ, ਤੁਸੀਂ ਚਲੇ ਜਿਓ।
ਅੱਛਾ ਜੀ।
ਕਹਿੰਦਾ ਟਰੈਕਟਰ ਤੇ ਜਾਣਾ ਤੇ ਕਹਿੰਦਾ ਮੈਂ ਜਾਣਾ, ਨਹੀਂ ਤੇ ਨਹੀਂ ਜਾਣਾ।
ਹਾਂਜੀ, ਗਰਾਰੀ ਹੈ। ਹਾਂਜੀ।
ਬਿਲਕੁਲ ਜੀ।
ਟਰੈਕਟਰ ਦਾ ਨਾ ਆਪਾਂ ਨੂੰ ਚਾਅ ਹੀ ਬੜਾ।
ਚਾਈ ਬਹੁਤ ਆ।
ਫੀਲਿੰਗ ਬਦਲ ਜਾਂਦੀ ਸਭ ਤੋਂ ਵੱਡੀ ਫੀਲਿੰਗ ਆ ਇੱਥੇ।
ਹਾਂ, ਫੀਲਿੰਗ ਆਪਣੀ। ਆਪਾਂ ਟਰੈਕਟਰ ਤੇ ਬੈਠ ਕੇ ਬਸ ਰਾਜੇ ਕਿਸੇ ਤੋਂ ਘੱਟ ਨਹੀਂ।
ਹਾਂ,
ਹਾਂ।
ਨਹੀਂ ਜੀ, ਬਿਲਕੁਲ।
ਫੀਲਿੰਗ ਜੀ ਬਦਲ ਜਾਂਦੀ ਆ।
ਹਾਂ, ਜਦੋਂ ਆਪਾਂ, ਹਾਂ ਸਹੀ ਗੱਲ ਆ ਵੀਰੇ,
ਬਾਕੀ ਨਾਲ ਦੇ ਸਮਝਦੇ ਕੁਛ ਨਹੀਂ, ਜਿਹੜੇ ਨਾਲ ਉਦਾਂ ਗੱਡੀਆਂ ਗੁੱਡੀਆਂ ਜਾਂਦੀਆਂ ਆ ਖੜਿਆ ਕਾਹਤੇ ਬੈਠੇ ਆ।
ਕੋਈ ਨਹੀਂ,
ਜਿੱਡਾ ਮਰਜ਼ੀ ਕੋਈ ਭਾਵੇਂ ਮੈਂ ਕਹਿੰਦਾ ਵੀ ਰੋਜ਼ ਰੋਜ਼ ਲਈ ਫਿਰੇ
ਹਾਂ,
ਜੋ ਮਰਜ਼ੀ ਜੀ, ਜੋ
ਵੀ
ਜੋ ਇਹ ਫੀਲਿੰਗ ਆ।
ਮਰਜ਼ੀ।
ਆਪਾਂ ਰਾਜੇ ਆ।
ਹਾਂਜੀ, ਰਾਜੇ ਆ।
ਫੀਲਿੰਗ ਫੀਲਿੰਗ ਦਿੰਦਾ ਜੀ।
ਫਿਰ ਇੱਕ ਗੱਲ ਹੋਰ ਬਹੁਤ ਵਧੀਆ ਵੀਰੇ, ਆਪਣੇ ਆਪਣੇ ਆ ਜਿੰਨੇ ਕੋਲ ਚਲੋ ਆਪਾਂ ਵੀ ਵੀਰ ਭਰਾ ਮਿਲਦੇ ਆ, ਜਿੰਨੇ ਨੇ ਟਰਾਲੀ 'ਚ ਵੀ ਬੈਠੇ ਨਾ,
ਹੂੰ,
ਹਾਂਜੀ,
ਸਭ ਦੀ ਫੀਲਿੰਗ ਐਨ ਸਿਰੇ ਤੇ ਹੀ ਆ।
ਸਿਰੇ ਤੇ
ਸਿਰੇ
ਐਨ ਸਿਰੇ ਤੇ ਹੀ ਆ।
ਸਿਰੇ ਤੇ ਐਨ ਪੂਰੀ ਪਿੱਛੋਂ
ਤੇ ਹੁੰਦੀ ਜੀ ਐਨ।
ਇਹ ਨਹੀਂ ਹੈਗਾ
ਪਿੱਛ- ਬਾਜ ਪਿੱਛੇ ਆਵਾਜ਼ਾਂ ਹੀ ਆਉਂਦੀਆਂ ਹੁੰਦੀਆਂ, ਕਿੱਲੀ
ਟਰਾਲੀ ਦੇ ਆਪਾਂ ਜਾਂਦੇ ਵੀ ਆ।
ਹਾਂ ਨੱਪ ਕੇ ਕੋਈ ਨਹੀਂ, ਬਸ ਚੱਕ ਦੇ।
ਨੱਪ ਕੇ ਰੱਖ ਬਸ ਤੂੰ, ਐਨ ਚੱਕ ਦੇ ਹੁਣ ਤੂੰ ਬਸ।
ਚਲੋ ਬਾਕੀ ਸੇਫ ਡਰਾਈਵ, ਆਪਦਾ ਧਿਆਨ ਨਾਲ।
ਬਿਲਕੁਲ ਜੀ।
ਹਾਂ, ਕੋਈ ਕਰੋ ਆਪਦਾ ਇੰਜੋਏ, ਪਰ ਮਾੜਾ ਧਿਆਨ ਨਾਲ, ਕੋਈ ਜ਼ਿਆਦਾ ਨਹੀਂ। ਇਹ ਆ ਗਿਆ ਆਪਣਾ ਓਰੀਜਨਲ ਛਪੰਜਾ ਵੀਹ ਹੈ ਨਾ।
ਜੀ ਬਿਲਕੁਲ। ਇਹ ਛਪੰਜਾ ਵੀਹ ਜੀ ਓਰੀਜਨਲ, ਇੱਕੀ ਮਾਡਲ ਆ ਜੀ ਇਹ।
ਇਹਦੇ 'ਚ ਕੁਛ ਨਹੀਂ ਕਰਿਆ ਇਹਦੇ 'ਚ ਵੀ ਜੋ ਕੰਪਨੀ ਨੇ ਆਪਾਂ ਨੂੰ ਦੇਤਾ।
ਨਾ ਜੀ, ਕੁਛ ਨਹੀਂ ਕੀਤਾ ਜੀ। ਨਾ, ਮੈਂ ਕਿਹਾ ਜੀ, ਮੈਂ ਤਾਂ ਵੀਹ ਨਹੀਂ ਕਹਿੰਦਾ, ਮੈਂ ਤਾਂ ਇਹਨੂੰ ਤੀਹ ਕਹੂੰਗਾ ਜੀ। ਹਾਂਜੀ ਜੀ।
ਵੀਰੇ ਨੇ ਹੁਣੇ ਨਾ ਆਫ ਕੈਮਰਾ ਸਾਨੂੰ ਦੱਸਿਆ ਟਰਾਲੀ ਕੋਈ ਖੁੱਭ ਗਈ ਵੀ ਟਾਇਰ ਕੋਈ ਥੱਲੇ ਗੱਡ ਕੇ, ਕਹਿੰਦਾ ਵੀ ਉਦਾਂ ਹੀ ਲੈ ਆਇਆ ਵੀ ਕੋਈ ਇਹਨੂੰ ਕੁਛ ਕਰਨ ਦੀ ਲੋੜ ਨਹੀਂ।
ਭਾਜੀ, ਆਪਾਂ ਇੱਥੇ ਬਹਿ ਕੇ ਕੰਮ ਲਿਆ ਆ, ਕਦੀ ਗੱਲਾਂ 'ਚ ਨਹੀਂ ਕੰਮ ਇੱਥੋਂ ਲਿਆ ਜੀ।
ਹੂੰ
ਉੱਤੇ ਬਹਿ ਕੇ ਕੰਮ ਇੱਥੋਂ ਲਏ ਆ ਜੋ ਲਏ ਆ ਜੀ।
ਇਹ ਵੀ ਉਹ ਕੰਪਨੀ ਦਾ ਚੌਂਹਠ ਹੀ ਕਹਿੰਦੀ ਆ ਹਨਾ।
ਹਾਂਜੀ, ਚੌਂਹਠ ਹੀ ਕਹਿੰਦੀ ਆ ਜੀ।
ਹੂੰ
ਹਾਂਜੀ
ਫਰਕ ਬਸ ਆਹ ਵੀਲ ਦਾ ਹੀ ਆ, ਇਹ ਫੋਰ ਵੀਲ ਆ, ਟੂ ਵੀਲ
ਹਾਂ
ਹਾਂਜੀ।
ਇਹ ਸਮਝ ਲਓ ਇਦਾਂ ਜੀ ਫੋਰ ਬਾਈ ਫੋਰ ਇੱਕ ਛੋਟਾ ਟਰੈਕਟਰ ਨਾਲ ਜੁੜਿਆ ਇਹਦੇ।
ਆ।
ਹਾਂ, ਵੀ ਇਹ ਦੋ ਟਰੈਕਟਰ ਹੋ ਗਏ।
ਇਹ ਗੱਲ ਆ ਵੀ ਇਹਦੇ ਨਾਲ ਇੱਕ ਛੋਟਾ ਟਰੈਕਟਰ ਜੁੜਿਆ ਵੀ ਇਹ ਦੋ ਆ, ਇਹ ਇਕੱਲਾ ਨਹੀਂ,
ਦੋ ਟਰੈਕਟਰ ਹੋ ਗਏ ਜੀ। ਹਾਂਜੀ,
ਹਾਂ ਹਾਂ
ਇਹ ਦੋ ਬਣ ਗਏ।
ਦੋ ਟਰੈਕਟਰ ਹੋ ਗਏ ਜੀ।
ਇਹਦਾ ਵਾਧਾ ਬਹੁਤ ਹੈ,
ਯਾਨੀ ਕਿ ਮਹਿੰਦਰਾ ਸਮਝ ਲਓ, ਇਹਦੇ ਮੂਹਰੇ ਦੋ ਸੌ ਪੈਂਹਠ
ਹਾਂ,
ਹਾਂ, ਇੱਕ
ਮੂਹਰੇ ਲੱਗਾ।
ਮਹਿੰਦਰਾ ਉਹ ਮੋਰੇ ਲੱਗਾ ਆ ਜੀ।
ਦੋ ਸੌ ਪੈਂਹਠ ਨਾਲ ਲੱਗਿਆ ਹੋਇਆ।
ਬਿਲਕੁਲ, ਦੋ ਸੌ ਪੈਂਹਠ
ਨਾਲ ਲੱਗਾ ਹੋਇਆ,
ਹਾਂ
ਨਾਲ ਲੱਗਾ ਜੀ।
ਇੱਕ ਟੂ ਵੀਲ ਟਰੈਕਟਰ ਨੂੰ ਆਪਾਂ ਜੋ ਮਰਜ਼ੀ ਕਰ ਲਈਏ, ਜਦੋਂ ਹਲ ਪਾਏ ਹੋਣ ਨਾ ਪੰਦਰਾਂ ਹਲ ਪਿੱਛੇ, ਉਹ ਮੋੜ ਤੋਂ ਜਿੱਦਾਂ ਮੁੜਦਾ ਨਹੀਂ, ਬਹੁਤ ਔਖਾ ਮੁੜਦਾ।
ਹਾਂਜੀ, ਮੁੜਦਾ ਨਹੀਂ। ਹਾਂ ਹਾਂਜੀ
ਹੂੰ।
ਇਹਨੂੰ ਪਰਵਾਹ ਨਹੀਂ ਕੋਈ ਫੋਰ ਵੀਲ ਨੂੰ, ਇਹ
ਹਾਂ,
ਇਹ ਖਿੱਚ ਕੇ ਲੈ ਜਾਂਦਾ,
ਚ ਬਹੁਤ ਵਾਧਾ ਆ, ਇਹ ਉੱਥੋਂ ਹੀ ਮੁੜ ਜਾਂਦਾ, ਲੋੜ
ਇਹਦੇ ਬ੍ਰੇਕ ਬਰੂਕ ਲਾਉਣ ਦੀ ਲੋੜ ਨਹੀਂ ਹੈ ਨਾ,
ਇਹ ਬ੍ਰੇਕ ਲਾਉਣ ਦੀ ਲੋੜ।
ਨਹੀਂ ਪੈਂਦੀ ਜੀ।
ਇਹ ਤਾਂ ਮੋੜ ਤੋਂ
ਨਹੀਂ ਨਹੀਂ ਭਾਜੀ, ਪਰ ਥੋੜਾ ਭਾਜੀ ਹੈ ਕੰਪਨੀ ਦੀਆਂ ਕੁਛ ਥੋੜੀਆਂ ਗਲਤੀਆਂ ਹੈ ਕੰਪਨੀ 'ਚ, ਅਸੀਂ ਕਵਾਂਗੇ ਵੀ।
ਹਾਂਜੀ। ਫੋਰ ਬਾਈ ਫੋਰ ਨੂੰ।
ਹੈਗੀਆਂ
ਪਹਿਲਾਂ ਇਹ ਗਲਤੀ ਸਾਨੂੰ ਲੱਗਦੀ, ਇਹਦੀ ਕਟਾਈ ਹੈ ਨਹੀਂ ਟਰੈਕਟਰ ਦੀ ਜੀ,
ਹਾਂ, ਇਹ
ਜਮਾ ਹੀ ਹੈ ਨਹੀਂ।
ਜਮਾ ਹੈ ਨਹੀਂ, ਸੜਕ ਤੇ ਹੈ ਨਹੀਂ, ਖੱਤੇ 'ਚ ਜ਼ਰੂਰ ਮੁੜਦਾ ਬ੍ਰੇਕ ਲਾ ਕੇ।
ਠੀਕ ਹੈ ਜੀ।
ਜੇ ਇੱਕ ਇਹਦੀ ਇਹ ਕਟਾਈ ਸੜਕ ਤੇ ਹੈ ਨਹੀਂ ਮਾੜੀ। ਦੂਜੀ ਇਹ ਆ ਜੀ, ਹਾਲੈਂਡ ਪਤਾ ਨਹੀਂ ਕਿਉਂ ਨਹੀਂ ਇਹ ਪਲੇਟਫਾਰਮ ਇੱਕ ਕਰਦਾ ਪਿਆ ਜੀ।
ਹਾਂ, ਇਹ ਤਾਂ ਤੁਸੀਂ ਗੱਲ ਚਲੋ ਕਹਿ ਹੀ ਦਿੱਤੀ, ਇਹ ਤਾਂ ਮੈਨੂੰ ਇੰਨੀ ਬੁਰੀ ਲੱਗਦੀ ਨਾ ਵੀ ਇੰਨਾ ਬ੍ਰਾਂਡ, ਇੰਨਾ ਸਿਸਟਮ, ਤਾਮਜਾਮ, ਛਤਰੀ ਛੁਤਰੀ ਤੋਂ ਦਿਲ ਖੁਸ਼ ਆ, ਸਾਰਾ ਕੁਝ ਓਕੇ ਆ।
ਹਾਂਜੀ, ਮੈਂ ਸਾਰਾ ਕੁਝ ਵਧੀਆ ਦਿੱਤਾ ਐਨ ਓਕੇ, ਸਾਰਾ ਕੁਝ ਐਨ ਹਰੇਕ ਪੱਖੋਂ ਵਧੀਆ ਆ ਜੀ, ਬਸ ਇੱਕ ਆਹੀ ਇਹਦਾ ਕਾਰਨ ਆ ਜੀ।
ਹਾਂ ਹਾਂ, ਆਹ ਚੀਜ਼ ਤੇ ਆ ਕੇ ਨਾ, ਹਾਂ, ਇੱਥੇ ਆ ਕੇ ਦਿਲ ਥੋੜਾ ਜਿਹਾ ਨਾ ਔਖਾ ਹੁੰਦਾ।
ਹਾਂਜੀ।
ਇੱਥੇ ਹੁੰਦਾ ਜੀ ਔਖਾ ਆ ਕੇ।
ਜੇ ਆਪਾਂ ਆਪ ਕਰਵਾਉਣੇ ਆ, ਉਹ ਗੱਲ ਨਹੀਂ ਬਣਦੀ,
ਨਹੀਂ ਭਾਜੀ, ਉਹ ਹੈਗਾ ਇੱਥੇ ਹੁਣ ਦੇਸੀ ਕੰਮ ਕਰਾਉਣ ਨੂੰ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ, ਕਿਉਂਕਿ ਇਹਦੀ ਸੀਟ ਬਹੁਤ ਉੱਪਰ ਚਲੇ ਜਾਣੀ ਆ।
ਸਾਰਾ ਇੰਪੋਰਟਡ ਟਰੈਕਟਰ ਆ ਤੇ ਹੁਣ ਇੱਥੋਂ ਹੁਣ ਦੇਸੀ ਚੀਜ਼ ਲਵਾ ਕੇ ਸਾਰਾ ਕੰਮ ਆਉਣਾ।
ਹਾਂ, ਛਤਰੀ ਛੁਤਰੀ ਦਾ ਸਾਰਾ ਕੁਝ ਹਿੱਲ ਜਾਂਦਾ ਨਾ।
ਬਿਲਕੁਲ ਭਾਜੀ, ਆ ਵਧੀਆ ਹੀ ਨਹੀਂ ਲੱਗਦਾ ਦੇਸੀ ਕੰਮ ਇੱਥੇ ਕਰਾਇਆ।
ਹੂੰ, ਬਸ ਇੰਨੀ ਕੁ ਜਗ੍ਹਾ ਤੋਂ ਮਾਰ ਖਾਂਦਾ ਹੈ।
ਹੁਣ ਇੰਨੀ ਕੁ ਜਗ੍ਹਾ ਤੋਂ ਇਹ ਮਾਰ ਖਾਂਦਾ। ਹਾਂਜੀ,
ਹੂੰ, ਕੰਪਨੀ ਨੂੰ ਚਾਹੀਦਾ ਹਨਾ। ਲਓ ਜੀ ਹਾਲੈਂਡ ਵਾਲਿਓ, ਜੇ ਸਾਡੀ ਗੱਲ ਤੁਹਾਡੇ ਤੱਕ ਪਹੁੰਚੀ ਤੇ ਜ਼ਰੂਰ ਕਰਿਓ, ਰਿਕੁਐਸਟ ਹੀ ਆ।
ਬਾਕੀ ਦਾ ਜੀ ਐਵੇਂ ਕਹੀਏ, ਬਿਲਕੁਲ ਜੀ, ਇਹ ਜ਼ਰੂਰ ਆ ਜੀ, ਕਰਨਾ ਚਾਹੀਦਾ ਆ ਮੇਨ ਇਹਨਾਂ ਨੂੰ।
ਹਾਂ ਬਾਈ, ਹੋਰ ਕੋਈ ਕਮੀ ਲੱਗਦੀ ਹੋਵੇ?
ਹਾਂਜੀ ਹਾਂਜੀ, ਕਮੀ ਭਾਜੀ ਹੋਰ ਕੁਛ ਨਹੀਂ।
ਬਸ ਆ ਕਟਾਈ ਦੀ ਤੇ ਹੋਰ
ਮੈਂ ਕਿਹਾ ਜੀ ਅਸੀਂ ਨਜ਼ਾਰੇ ਲੈਂਦੇ ਪੂਰੇ ਟਰੈਕਟਰ ਤੇ ਇਹਦੇ।
ਇੰਜਨ ਉਂਜਨ ਤੋਂ ਤਾਂ ਨਹੀਂ ਕੋਈ ਦਿਲ ਦੁਖੀ?
ਮੈਂ ਕਿਹਾ ਜੀ ਕਦੀ ਨਹੀਂ ਕਦੀ ਤੇਲ ਨਹੀਂ ਥੱਲੜਾ ਚੱਕਿਆ ਇਹਨੇ।
ਹੂੰ,
ਜਿੱਥੇ ਜਾਂਦੇ ਆ ਕੋਈ ਹਾਕ ਮਾਰਦੇ, ਹਾਂਜੀ ਆਹ ਹੋ ਗਿਆ, ਉੱਥੇ ਜਾ ਕੇ ਗੱਲ ਪਕਾ ਕੇ ਆਉਂਦਾ ਪੂਰੀ।
ਏ ਵੈਰੀ ਗੁੱਡ।
ਹਾਂਜੀ ਜੀ, ਹਾਂਜੀ, ਐਨ ਰਾਜਿਆਂ ਵਾਲੀ ਜਿੱਥੇ ਗਿਆ।
ਉਹ ਗੱਲ ਫਿਰ ਉੱਥੇ ਆ ਗਈ ਨਾ ਰਾਜਿਆਂ ਵਾਲੀ, ਤੇ ਰਾਜੇ ਕੋਲੇ ਕੋਈ ਆਵੇ ਤੇ ਖਾਲੀ ਕਿਵੇਂ ਜਾਵੇ, ਹੈ? ਉਹ ਗੱਲ ਆ ਵੀ
ਹਾਂਜੀ ਹਾਂਜੀ,
ਇੱਕ ਹਾਲੈਂਡ ਵਾਲਿਆਂ ਨੂੰ ਚਾਹੀਦਾ ਇਹਨੂੰ ਸਪੈਸ਼ਲ ਗੇਅਰ ਲਾਉਣ ਰੋਡ ਤਾਂ, ਰੋਡ ਸਪੀਡ ਲਈ ਸਪੈਸ਼ਲ ਗੇਅਰ ਲੱਗਣਾ ਚਾਹੀਦਾ ਇਹਨੂੰ।
ਉਹ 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 ਤੁਸੀਂ ਤਾਂ ਲਾਤਾ,
ਹਾਂਜੀ, ਅਸੀਂ ਤਾਂ ਲਾ ਜਿੱਦਾਂ।
ਇਹ ਤਾਂ ਲਾਤਾ ਭਾਜੀ। ਗੱਲ ਇਹ ਆ, ਜਿੱਦਣ ਆਪਾਂ ਹੁਣ ਕਹਿ ਲਓ ਕਿ ਹੁਣ ਗੰਨੇ ਦਾ ਦੁਆਬੇ 'ਚ ਕੰਮ ਫੇਰ ਦੁਬਾਰਾ ਚੱਲਣ ਲੱਗ
ਹਾਂ, ਦੁਬਾਰਾ।
ਚੱਲਣ ਲੱਗ ਗਿਆ।
ਪਿਆ ਜੀ।
ਹਾਂ,
ਹੁਣ ਜਿੱਦਣ ਹੁਣ ਇੱਕ ਤੁਹਾਨੂੰ ਪਤਾ ਆ, ਲੋਕੀ ਹੁਣ ਛੱਬੀ ਅਠਾਈ ਫੁੱਟੀਆਂ ਤੋਂ ਘੱਟ ਹੁਣ ਇੱਥੇ ਬਣਾਉਣੀ ਨਹੀਂ।
ਇਹ ਤੋਂ ਘੱਟ ਟਰਾਲੀ ਹੈ ਹੀ ਨਹੀਂ।
ਜਿੱਦਾਂ ਹਾਲੈਂਡ ਦਾ ਇੱਕ ਰੇਜ ਚੱਲ ਗਿਆ, ਇਹ ਟਰਾਲੀ ਦਾ ਵੀ ਚੱਲ ਪੈਣਾ। ਹੋਰ ਹੋਰ ਦੋ ਸਾਲ ਆ ਜੀ, ਫੇਰ ਬਾਅਦ ਤੋਂ ਫੇਰ ਫੇਰ ਜੀ ਇਹਨੇ ਚੌਥਾ ਗੇਅਰ ਤਾਂ ਫੇਰ ਏਜੰਸੀ ਦਾ ਹੀ ਕੰਮ ਆਉਣਾ ਆ।
ਹਾਂ ਹਾਂ, ਵੱਧ ਤੋਂ ਵੱਧ।
ਹਾਂ, ਫੇਰ ਏਜੰਸੀ ਦਾ ਹੀ।
ਹੂੰ,
ਜੇ ਇੰਨਾ ਇਹਨੂੰ ਆਪਾਂ ਰੀਜਨਲ ਰੱਖਾਂਗੇ, ਕਹਿ ਲਓ ਕਿ ਸੱਤਰ ਚ ਆਪਣੇ ਬਜ਼ੁਰਗਾਂ ਨੇ ਫੋਰਡ ਹਜੇ ਤੱਕ ਸਾਂਭੇ ਆ, ਸਾਂਭੇ ਆ ਜੀ।
ਸਾਂਭੇ ਆ। ਹਾਂ,
ਐਦਾਂ ਹੀ ਆਪਾਂ ਇਹਨੂੰ ਓਰੀਜਨਲ ਰੱਖ ਕੇ ਇਹਨੂੰ ਦੋ ਹਜ਼ਾਰ ਪੰਜਾਹ ਤੱਕ ਇਹਨੂੰ ਇਦਾਂ ਦਾ ਹੀ ਰੱਖਾਂਗੇ ਜੀ।
ਹੂੰ, ਵੀ ਤੁਸੀਂ ਇਹਦੇ ਨਾਲ ਕੁਛ ਨਹੀਂ ਕਰਨਾ।
ਐ ਨੂੰ ਐ ਕੁਛ ਨਹੀਂ ਕਰਨਾ ਜੀ, ਆਪਾਂ ਪੁਰਾਣੇ ਬਜ਼ੁਰਗਾਂ ਵਾਂਗੂ ਟਰੈਕਟਰ ਸਾਂਭ ਕੇ ਰੱਖਾਂਗੇ ਜੀ ਇਹਨੂੰ।
ਤੁਸੀਂ ਜਿਵੇਂ ਕਰਾਇਆ, ਇਹ ਵੀਰ ਨੇ ਤਾਂ ਦੱਸਤਾ ਵੀ ਓਰੀਜਨਲ ਦਾ, ਤੁਸੀਂ ਜਿਵੇਂ ਜਿੰਨਾ ਕੁਛ ਕਰਵਾਇਆ, ਉਹਨੇ ਕੋਈ ਭੰਨ ਤੋੜ ਕਰੀ ਆ?
ਹਾਂਜੀ। ਨਹੀਂ, ਕੋਈ ਨਹੀਂ ਅੱਜ ਤੱਕ ਕੋਈ ਵੀ ਨਹੀਂ।
ਕਿੰਨਾ ਚਿਰ ਹੋ ਗਿਆ ਕਰਵਾਏ ਨੂੰ?
ਸਾਨੂੰ ਹੋ ਗਿਆ ਦੋ ਸਾਲ ਹੋ ਗਏ, ਦੋ ਸਾਲ ਕੇਮ ਬਦਲੀ ਨੂੰ ਹੋ ਗਿਆ, ਸਾਲ ਗਰਾਰੀ ਬਦਲੀ ਨੂੰ ਹੋ ਗਿਆ, ਤੇ ਪੰਪ ਦਾ ਕਿਰਾਏ ਨੂੰ ਵੀ ਸਾਲ ਹੀ ਹੋ ਗਿਆ ਤਕਰੀਬਨ।
ਦੋ ਸਾਲ। ਓਕੇ, ਵੀ ਕੋਈ ਭੰਨ ਤੋੜ ਨੇ ਕਰੀ?
ਕੋਈ ਕੋਈ ਨਹੀਂ, ਜ਼ੀਰੋ ਪਰਸੈਂਟ ਨਹੀਂ।
ਝਾਲ ਚੱਲਦਾ ਭਾਜੀ,
ਇਹ ਕਿੰਨੇ, ਹਾਂ,
ਚੱਲ ਚੱਲ।
ਝਾਲ ਚੱਲ।
ਕਿੰਨੇ ਫੁੱਟ ਤੁਸੀਂ ਟਰਾਲੀ ਪਾਉਂਦੇ ਹੋ ਇਹਦੇ ਮਗਰ?
ਅਸੀਂ ਇਹਦੇ ਮਗਰ ਬਾਈ ਫੁੱਟ ਤੱਕ, ਐਵੇਂ ਕਹਦੇ ਬਾਈ ਫੁੱਟ ਤੱਕ ਪਾਈ ਆ ਖੱਤੇ 'ਚ।
ਬਾਈ ਫੁੱਟ ਪਾ ਕੇ ਤੇ ਗੰਨਾ ਗੰਨਾ ਲੈ ਕੇ ਗਏ ਹੋ ਇੱਥੇ?
ਗੰਨਾ ਲੈ ਕੇ ਨਹੀਂ ਗਏ ਅਸੀਂ ਅੱਜ ਤੱਕ।
ਝੋਨਾ ਕਣਕ ਲੈ ਗਏ।
ਹਾਂਜੀ, ਝੋਨਾ ਕਣਕ ਤੇ ਬਾਈ ਫੁੱਟੀ ਪਾ ਕੇ ਆਏ, ਫੁੱਲ ਟੀਸੀ ਕੱਢ ਕੇ ਚਾਰ ਫੁੱਟਾ ਬੈੱਡ ਸੀ।
ਓਕੇ,
ਪਹਿਲੇ ਹਾਈ ਚ ਲਿਆ ਲਿਆਉਂਦਾ ਸੀ ਇਹ ਖੱਤੇ 'ਚ।
ਤੇ ਪਹਿਲੇ ਹਾਈ ਚ ਖੱਤੇ। ਮੈਂ ਟਾਪ ਗੇਅਰ ਪੁੱਛਣਾ ਸੀਗਾ ਵੀ ਰੋਡ ਤੇ
ਹਾਂ,
ਹੂੰ
ਵਧੀਆ ਟਾਪ ਲੈ ਲੈਂਦਾ ਖਿੱਚ ਕੇ।
ਥੋੜਾ ਜਿਹਾ ਜਿੱਦਾਂ ਉਹੀ ਮੈਂ ਤੁਹਾਨੂੰ ਦੱਸਦਾ ਜੀ, ਜਿੱਦਾਂ ਜੇ ਪੰਜ ਦੰਦਿਆਂ ਵਾਲੀ ਹੋਣ ਫਿਰ ਕੋਈ ਵੀ ਇਹਦਾ ਟਾਪ ਚੁਕਾ ਸਕਦਾ।
ਹਾਂ,
ਹੁਣ ਜਿੱਦਾਂ ਜਿੱਦਾਂ
ਓਕੇ। ਹੁਣ ਤੁਹਾਨੂੰ ਪਤਾ।
ਥੋੜਾ ਲੌਂਗ, ਮਤਲਬ ਕਿਲੋ ਡੇਢ
ਹਾਂਜੀ, ਮੈਨੂੰ ਪਤਾ ਥੋੜਾ ਜਿਹਾ।
ਟਾਪ ਏਦਾਂ ਹੋ ਜਾਂਦਾ ਜੀ ਜਦੋਂ ਜਿੱਦਾਂ ਹੁਣ
ਕਿਲੋਮੀਟਰ ਬਾਅਦ ਇਹਨੇ ਲੈਣਾ ਆ ਜੀ।
ਲੈਣਾ।
ਜਾਨੂ ਟਾਪ
ਹਾਂਜੀ,
ਹੂੰ,
ਹਾਂ, ਕੋਈ ਨਾ ਕੋਈ ਚੀਜ਼
ਚੱਕਦਾ, ਕੋਈ ਨਾ ਕੋਈ ਚੀਜ਼ ਮੂਹਰੇ ਆ ਜਾਂਦੀ ਆ, ਫੇਰ ਉਹ
ਚੀਜ਼ ਆ ਜਾਂਦੀ ਆ।
ਮੂਹਰੇ ਆ ਜਾਂਦੀ ਆ, ਇਹ ਥੋੜਾ ਜਿਹਾ ਹੈਗਾ ਆ।
ਡਾਊਨ ਮਾਰਨਾ ਪੈ ਜਾਂਦਾ। ਆਹ ਪ੍ਰੋਬਲਮ ਆ।
ਤੇ ਬਾਕੀ ਇਹਦਾ ਖਾਲੀ ਨੂੰ ਕੋਈ ਪਰਵਾਹ ਨਹੀਂ ਹੈਗੀ। ਪਰ ਹਾਂਜੀ ਹਾਂਜੀ, ਖਾਲੀ ਤੇ ਜਿੱਦਾਂ ਮਰਜ਼ੀ।
ਜਦੋਂ ਆਪਾਂ ਯਾਤਰਾ 'ਤੇ ਉਤਰੇ ਜਾਂਦੇ ਆ, ਉਦੋਂ ਤਾਂ ਟਾਪ ਖਾਲੀ ਤੇ ਲੈ ਲੈਂਦਾ ਉਹ। ਉਹ ਤਾਂ ਆਪਾਂ ਮੁੰਡੇ ਮੰਡੇ ਬੈਠੇ ਹੁੰਦੇ, ਉਹ ਤਾਂ ਇੰਨਾ ਵਜਨ ਕਿੰਨਾ ਕੁ ਹੁੰਦਾ ਹਨਾ।
ਹਾਂਜੀ, ਤੇ ਅਸੀਂ ਜਿੱਦਾਂ ਪਹਿਲਾਂ ਪਹਿਲਾਂ
ਉਦੋਂ ਤਾਂ ਨਹੀਂ ਭਾਜੀ, ਉਦੋਂ ਖਾਲੀ ਹੁੰਦਾ ਟਰੈਕਟਰ, ਖਾਲੀ ਭੱਜੀ ਜਾਂਦਾ।
ਹੂੰ,
ਗਰਾਰੀ ਪਵਾਈ ਸੀਗੀ, ਪੰਪ ਦਾ ਨਹੀਂ ਕਰਾਇਆ ਸੀਗਾ, ਉਦੋਂ ਦਾ ਜਿੱਦਾਂ ਟਾਪ ਲੈਣੋਂ ਹੀ ਹਟ ਚੱਲਾ ਸੀਗਾ। ਤੇ ਜਦੋਂ ਦਾ ਪੰਪ ਦਾ ਕਰਾਇਆ, ਹੁਣ ਤਾਂ ਟਰਾਲੀ ਤੇ ਵੀ ਕੋਈ ਪਰਵਾਹ ਹੀ ਨਹੀਂ ਜੀ।
ਓਕੇ,
ਹੁਣ ਤਾਂ ਜਿੱਦਾਂ ਮਰਜ਼ੀ ਗੇਅਰ ਮਾਰ ਇਹਨੂੰ ਲੈ ਲੈਂਦਾ, ਹੁਣ ਤਾਂ ਜਿੱਦਾਂ ਮਰਜ਼ੀ।
ਠੀਕ
ਅੱਸੀ ਨੱਬੇ ਸੌ ਕੁਆਂਟਲ ਤੱਕ ਤਾਂ ਲੈਂਦਾ ਜੀ ਟਾਪ,
ਹਾਂ, ਲੈਂਦਾ ਜੀ।
ਠੀਕ ਹੈ।
ਉਦੋਂ ਉੱਪਰ ਫਿਰ ਖਿੱਚ ਕੇ ਲੈਂਦਾ।
ਖਿੱਚ ਕੇ ਔਖਾ ਹੋ ਜਾਂਦਾ।
ਹਾਂਜੀ
ਬਾਕੀ ਮਸ਼ੀਨਰੀ ਦੀ ਲਿਮਟ ਹੁੰਦੀ ਆ।
ਹਾਂਜੀ, ਲਿਮਟ।
ਲਿਮਟ ਹੈ ਜੀ, ਹਾਂਜੀ ਬਿਲਕੁਲ।
ਹਾਂਜੀ ਲੈ
ਹਾਂ, ਵੀ ਜੇ ਆਪਾਂ ਹੁਣ ਕਹਿ ਦਈਏ ਵੀ ਇਹਨੂੰ ਕੋਈ ਇੰਨਾ ਗੰਨਾ ਕੁਆਂਟਲਾਂ ਨਾਲ ਲੱਦ ਕੇ ਇਹਨੂੰ ਸੌ ਤੇ ਕਰ ਦਈਏ, ਉਹ ਗੱਲ ਤਾਂ ਬਣਨੀ ਨਹੀਂ।
ਹਾਂਜੀ,
ਨਹੀਂ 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 ਜੀ, ਉਹ
ਉਹ ਤਾਂ ਨਾ ਗੱਲ ਜੱਚਦੀ ਆ, ਸੰਭਲਣਾ ਵੀ ਨਹੀਂ ਟਰੈਕਟਰ।
ਸੰਭਲਣਾ ਵੀ ਨਹੀਂ।
ਨਹੀਂ ਨਹੀਂ ਸੰਭਲਣਾ ਨਹੀਂ।
ਹਾਂ, ਉਹ ਤਾਂ ਕੰਮ ਫਿਰ ਗਲਤ
ਉਹਦੇ
ਗੰਨੇ ਨੂੰ ਤਾਂ
ਆ।
ਨੁਕਸਾਨ ਕਰਾਵਾਂਗੇ ਭਾਜੀ, ਆਪਣਾ ਵੀ
ਜਿੰਨਾ
ਹੂੰ, ਕਿਸੇ ਨੂੰ ਵੀ, ਹਾਂ, ਉਹ ਤਾਂ ਕੰਮ ਗਲਤ ਹੋ ਜੂ ਨਾ।
ਹੋਊਗਾ, ਕਿਸੇ ਨੂੰ ਵੀ ਥੱਲੇ ਲਵਾਂਗੇ।
ਪਰ ਇਹਦਾ ਇੱਕ ਉਹ ਵਾਧਾ, ਜਿੱਦਾਂ ਜੇ ਆਪਣੇ ਕੋਲ ਲੋਡ ਜ਼ਿਆਦਾ ਆ, ਅਸੀਂ ਚੌਥਾ ਮੀਡੀਅਮ ਲਾ ਲਈਦਾ ਇਹਦਾ ਜੀ।
ਹੂੰ,
ਚੌਥੇ ਮੀਡੀਅਮ 'ਚ ਜਿੰਨਾ ਟਰੈਕਟਰ ਦੂਆ ਨਾਰਮਲ ਚੌਥੇ ਗੇਅਰ 'ਚ ਤੁਲਦਾ ਹਾਈ 'ਚ, ਉਨਾ ਹੀ ਮੀਡੀਅਮ 'ਚ ਤੁਲਦਾ ਜੀ।
ਹਾਂ ਹਾਂ।
ਉਹਦੇ ਕਰਕੇ ਇੱਕ ਬਚਾਅ ਆ ਜਾਣੀ ਕਿ ਚੌਥਾ।
ਇਹਦੀਆਂ ਸਪੀਡਾਂ ਲੋਟ ਆ,
ਹਾਂਜੀ, ਲੋਡ ਆ ਇਹਨੂੰ।
ਜਿਵੇਂ ਆਪਾਂ ਲੋ ਹਾਈ ਮੀਡੀਅਮ ਆ ਨਾ, ਵੀ ਹਰ ਇੱਕ ਇੰਪਲੀਮੈਂਟ ਤੇ ਵਧੀਆ ਚੱਲਦਾ ਵੀਰੇ।
ਹਾਂਜੀ, ਲੋ ਹਾਈ। ਵਧੀਆ ਵਧੀਆ ਜੀ, ਵਧੀਆ।
ਹੂੰ ਵਧੀਆ ਭਾਜੀ, ਬਸ ਇੱਕ ਟਰਾਲੀ ਦੇ ਚੌਥੇ ਨੂੰ ਕਰਦਾ ਆ ਥੋੜਾ
ਉਹ ਹਾਈ ਚ ਕਰ
ਹਾਂ, ਹਾਈ ਹਾਈ।
ਹਾਈ ਚ ਕਰਦਾ, ਉਦਾਂ ਨਹੀਂ, ਉਦਾਂ ਸਹੀ ਹੈ ਜੀ, ਉਦਾਂ ਐਨ ਠੀਕ ਠਾਕ ਆ।
ਉੱਦਾਂ ਚੱਕਦਾ ਫਿਰ ਮੀਡੀਅਮ ਲੈ
ਛੱਤੀ ਤੀਹ ਦਾ ਇਹਦੇ ਨਾਲ ਛਪੰਜਾ ਵੀਹ ਨਾਲੋਂ ਕਿੰਨਾ ਕੁ ਫਰਕ ਆ?
ਤੋਰੇ ਦਾ ਜੀ।
ਤੋਰੇ ਤਾਂ ਓਨੇ ਕੀ ਹੋਣਗੇ ਤਕਰੀਬਨ, ਵੀ ਜ਼ੋਰ ਦਾ ਆਈਡੀਆ ਕੋਈ ਹੈਗਾ ਫਰਕ ਕਿ ਦੇਸੀ ਭਾਸ਼ਾ ਚ ਆਪਾਂ ਕਰੀਏ, ਕਾਗਜ਼ਾਂ 'ਚ ਤਾਂ ਹੈ ਹੀ ਹੈ,
ਹਾਂਜੀ ਜੀ, ਫਰਕ ਤਾਂ ਹੈਗਾ ਜੀ, ਫਰਕ ਤਾਂ ਹੋ ਜਾਂਦਾ, ਪੈਂਹਠ ਹਾਰਸ ਪਾਵਰ ਤੇ ਪਚਵੰਜਾ ਹਾਰਸ ਪਾਵਰ ਦਾ ਫਰਕ ਪੈ ਜਾਂਦਾ, ਪਰ ਜਿੰਨਾ ਹੁਣ ਕਹਿ ਲਓ ਕਿ ਹਜੇ ਤਾਂ ਇਕੱਠੇ ਹੀ ਚੱਲੇ ਆ, ਕੋਈ ਸਾਨੂੰ ਐਡਾ ਖਾਸ ਫਰਕ ਨਹੀਂ ਲੱਗਾ,
ਐਡਾ ਖਾਸ।
ਐਡਾ ਨਹੀਂ ਲੱਗਿਆ।
ਨਹੀਂ ਲੱਗਾ ਜੀ। ਜਿੰਨੀ ਟਰਾਲੀ ਉਹ ਲਿਆਉਂਦਾ ਉਨੀ ਇਹ ਲਿਆਉਂਦਾ ਆ ਜੀ।
ਇੱਕ ਇੱਕ ਨਾ ਤੁਹਾਡੇ ਸਵਾਲ ਚੋਂ ਹੀ ਸਵਾਲ ਮੈਂ ਕੱਢਿਆ, ਪਚਵੰਜਾ ਤੁਸੀਂ ਐਚ ਪੀ ਕਿਹਾ ਇਹਨੂੰ, ਕਾਪੀ ਤੇ ਆਉਂਦਾ ਪੰਜਾਹ।
ਹਾਂਜੀ
ਇਹ ਗੱਲ ਦਾ ਡਾਊਟ ਜਿਹੜੇ ਵੀਰ ਆਪਣੇ ਚਲੋ ਵੀਡੀਓ ਵੇਖਣਗੇ, ਤੁਹਾਨੂੰ ਜਿੰਨੀ ਕੁ ਨੌਲੇਜ ਆ,
ਹਾਂਜੀ ਹਾਂਜੀ ਜੀ।
ਪਚਵੰਜਾ ਹੋਊਗਾ ਕਿ ਪੰਜਾਹ ਵਾ?
ਇਹ ਜੀ ਪਹਿਲੇ ਮਾਡਲ ਤਾਂ ਮੈਂ ਕਹਿ ਸਕਦਾ ਇਹ ਪਚਵੰਜਾ ਹੈਗੇ ਸੋਲਾਂ, ਹੁਣ ਦੇ ਐਡੀਸ਼ਨ 'ਚ ਤਾਂ ਭਾਜੀ ਹੁਣ ਸਾਨੂੰ ਵੀ ਡਾਊਟ
ਹਾਂ, ਪਰ ਇਹ ਸੋਲਾਂ ਵਾ।
ਜਿਹੜੇ ਹੁਣ ਦੇ ਆ,
ਆ ਇਹਦੇ 'ਚ, ਸਾਨੂੰ
ਹਾਂ,
ਜਿਹੜੇ ਹੁਣ ਐਡੀਸ਼ਨ ਨਵੇਂ ਆਏ, ਉਹ ਪੰਜਾਹ ਚ
ਵੀ ਇਹਦੇ 'ਚ ਸਾਨੂੰ ਵੀ ਨਹੀਂ ਪਤਾ,
ਉਹਨਾਂ 'ਚ ਫਰਕ।
ਆਉਂਦੇ ਆ।
ਉਹ ਤਾਂ ਭਾਜੀ ਇਹਦੇ ਮੂਹਰੇ ਲੱਗਦਾ ਹੀ ਯਾਰ ਨਿੱਕਾ ਜਿਹਾ, ਤੈਨੂੰ ਮੈਂ ਸਹੀ ਦੱਸਾਂ।
ਉਹ ਪੰਜਾਹ 'ਚ ਕਹਿ ਰਹੇ।
ਰੈਮ ਸਾਈਜ਼ ਵੀ ਛੋਟਾ ਕਰਤਾ ਉਹਦਾ, ਮਗਰਲਾ ਜਿਹੜਾ ਕੜਾ ਆ।
ਹਾਂ, ਅੱਛਾ, ਚੇਂਜ ਕਰਿਆ ਉਹਦਾ?
ਹਾਂਜੀ ਹਾਂਜੀ, ਸੋਲਾਂ ਦਾ ਟਾਇਰ ਤਾਂ ਉੱਤੇ ਚੌਦਾਂ ਦਾ ਲੱਗਦਾ ਭਾਜੀ, ਕਿਤੇ ਨਿਗਾਹ ਮਾਰਿਓ। ਜਿਹੜਾ ਹੁਣ ਐਲ ਈ ਡੀ ਲਾਈਟਾਂ ਵਾਲਾ ਆਇਆ।
ਹਾਂ, ਉਹਦਾ ਰਿਮ ਸਾਈਜ਼ ਚੇਂਜ ਕਰਤਾ।
ਹਾਂਜੀ, ਕੜੇ ਦਾ ਜਿਹੜੀ ਚੜਾਈ ਆ ਉਹ ਘਟਾਤੀ ਥੋੜੀ ਜਿਹੀ, ਯਾਨੀ ਕਿ ਟਾਇਰ ਸੋਲਾਂ ਦਾ ਘੁੱਟਿਆ ਆ।
ਹਾਂ, ਅੱਛਾ,
ਜਿੱਦਾਂ ਆਹ ਚੀਜ਼ ਦੇਖੋ,
ਉਹ ਮੈਂ ਸਮਝ ਗਿਆ, ਕੰਪਨੀ ਨੇ ਟਾਇਰ ਤਾਂ ਸੋਲਾਂ ਦਾ ਪਾਤਾ, ਪਰ ਉਹਦੀ
ਹਾਂਜੀ।
ਹਾਂਜੀ
ਚੜਾਈ ਘਟਾਤੀ ਵੀ।
ਆਹ ਚੀਜ਼ ਆ ਜਿਹੜੀ ਹੈ ਨਾ, ਜਿੱਦਾਂ ਇਹਦੀ ਫੁੱਲਮੀ ਆ, ਉਹ ਭਾਜੀ ਘੁੱਟਿਆ ਜਿਹਾ ਏਦਾਂ ਟਾਇਰ।
ਹਾਂ ਹਾਂ, ਵੀ ਉਹੀ ਗੱਲ ਆ ਗਈ ਨਾ ਵੀ ਕੰਪਨੀ ਨੇ ਆਪਦੇ ਵੱਲੋਂ ਸੋਲਾਂ ਦੇ ਟਾਇਰ ਤਾਂ ਦੇਤੇ ਵੀ ਜ਼ਿਮੀਂਦਾਰ ਨੂੰ ਪਤਾ ਨਾ ਲੱਗੇ।
ਹਾਂਜੀ,
ਹਾਂਜੀ ਟਾਇਰਾਂ 'ਚ ਫਰਕ ਕਰਤਾ, ਮੈਂ ਸਮਝ ਗਿਆ।
ਸਮਝ ਗਏ ਗੱਲ ਨੂੰ ਕਿ ਨਹੀਂ?
ਹਾਂਜੀ ਹਾਂਜੀ ਉਹ ਹਾਂਜੀ ਹਾਂਜੀ ਪੰਜਾਹ ਐਚ ਪੀ ਆ ਤੇ ਟਾਇਰ ਦੀ ਚੜਾਈ ਘਟਾਤੀ ਆ।
ਵੀ ਉਹਨਾਂ ਕੁ ਜ਼ੋਰ ਉਹਦਾ ਪੰਜਾਹ ਐਚ ਪੀ ਆ, ਘਟਾਤੀ ਥੋੜੀ ਜੀ,
ਹਾਂਜੀ, ਉਹੀ ਜੇ ਵੱਧ ਹੁੰਦੀ ਆ ਤਾਂ ਟਰੈਕਟਰ ਨੇ ਫਿਰ ਦਬਣਾ ਸੀਗਾ ਜੀ।
ਫਿਰ ਦਬਣਾ।
ਗ੍ਰਿਪ ਵੱਧਦਾ ਫੇਰ,
ਹਾਂਜੀ,
ਹਾਂ, ਚੌੜਾ।
ਚੌੜਾ ਟਾਇਰ ਜਿੰਨਾ ਨਾ ਗ੍ਰਿਪ ਵੱਧਦਾ।
ਹਾਂ, ਕੰਪਨੀ ਵਾਲੇ ਵੀ ਸਕੀਮ ਹੀ ਆ ਜਿੰਨਾ ਕੁ।
ਸਕੀਮੀ ਆ ਭਾਜੀ, ਉਹਨਾਂ ਨੂੰ ਪਤਾ ਸਾਡੀ ਕੰਪਨੀ ਚੀਜ਼ ਇਦਾਂ ਚੱਲਣੀ ਆ,
ਇੱਕ ਮਟੀਰੀਅਲ
ਹੂੰ, ਉਹਨਾਂ ਨੇ ਆਪਦਾ,
ਉਹਨਾਂ ਨੂੰ ਪਤਾ ਇਦਾਂ ਚੀਜ਼ ਸਾਡੀ ਇਦਾਂ ਹੀ ਚੱਲ ਕੇ ਜ਼ੋਰ ਮਾਰੂਗੀ।
ਕਿਉਂਕਿ ਉਹ ਤਾਂ ਇੰਨੀ ਇੰਨੀ ਚੀਜ਼ ਤੋਂ ਨਾਪਦੇ ਆ ਜ਼ੋਰ ਨੂੰ, ਨਿੱਕੇ ਨਿੱਕੇ ਸੂਤ ਪਰ।
ਹਾਂਜੀ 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 ਸੂਤ ਸੂਤ
ਆਪਾਂ ਤਾਂ ਜਟੌੜਾਂ ਦਾ ਆਪਣਾ ਕੀ ਸਿਸਟਮ ਹੁੰਦਾ, ਆਪਾਂ ਤਾਂ ਝਾਕਣਾ ਹੀ ਨਹੀਂ।
ਹਾਂਜੀ
ਆਪਾਂ ਤਾਂ ਕਹਿੰਦੇ ਆ ਕਿਤੇ ਦੁਕਾਨ ਜਿਵੇਂ ਆ ਵੀਰ ਨੇ ਹੁਣ ਜਿੰਨਾ ਕੁਛ ਚੇਂਜ ਕਰਾਇਆ, ਕੰਪਨੀ ਥੋੜੀ ਕਰੂਗੀ।
ਬਿਲਕੁਲ ਜੀ। ਕੰਪਨੀ ਨਹੀਂ ਜੀ, ਕੰਪਨੀ ਨੇ ਇਹ ਤਾਂ ਪੱਕ ਚ ਆਉਣਾ ਹੀ ਨਹੀਂ ਜੀ।
ਹਾਂ, ਇਹ ਸੱਕ ਚਾਉਣਾ ਨਹੀਂ
ਹਾਂਜੀ,
ਆਪਣੇ ਤਾਂ ਲੋਕੀ ਅਠਾਰਾਂ ਹੀ ਟਾਇਰ ਪਾਈ ਫਿਰਦੇ ਜੀ।
ਪਾਈ ਫਿਰਦੇ ਆ। ਹੁਣ ਤਾਂ ਵੀਰੇ ਜੀਵਨ ਵੀਰੇ ਮੈਨੂੰ ਲੱਗਦਾ ਅਠਾਰਾਂ ਤੋਂ ਵੀ ਉੱਪਰ ਕਰੇਜ ਜਿਹਾ ਚੱਲਿਆ ਕੋਈ
ਚੱਲਿਆ ਚੱਲਿਆ ਭਾਜੀ,
ਚੱਲਿਆ ਜੀ।
ਚੱਲਿਆ ਨਾ।
ਰੇਡੀਅਲ ਚੌੜੇ ਬਾਹਲੇ ਪਾਈ ਜਾਂਦੇ।
ਰੇਡੀਅਲ ਮੇਰੇ ਹਿਸਾਬ ਨਾਲ ਵੀਹ ਦੇ ਆ ਉਹ ਰੂਪੋਵਾਲ ਦੇ ਟਰੈਕਟਰ ਨੂੰ ਪਾਏ ਜਿਹੜੇ।
ਹਾਂ ਹਾਂ,
ਹਾਂ, ਉਹਨਾਂ ਨੇ ਪਾਏ
ਆਹ
ਹਾਂ ਵੀਹ।
ਉਹ ਕੋ ਕੁਛ ਅਲੱਗ ਹੀ ਉਹ ਕਰਾਉਣੇ ਪੈਂਦੇ ਆ ਹਨਾ।
ਉਹ ਕੜੇ ਕੁੜੇ ਕਟਾ ਕੇ ਚੌੜਾ ਸਾਈਜ਼
ਕੜੇ ਚੇਂਜ ਕਰ,
ਹਾਂ, ਬਾਹਲਾ ਕੋ ਕਰਨਾ। ਉਹ ਮੈਨੂੰ ਲੱਗਦਾ ਆਉਂਦੇ ਵੀ ਦੋ ਦੋ ਢਾਈ ਲੱਖ ਦੇ ਆ,
ਹੂੰ
ਮਹਿੰਗੇ ਪੈ ਜਾਂਦੇ।
ਮਹਿੰਗੇ ਪੈ ਜਾਂਦੇ ਆ ਉਹ ਟਾਇਰ।
ਉਹ ਯੋਕੋਹਾਮਾ ਨੇ ਕੱਢੇ ਆ ਉਹ ਜਿਹੜੇ ਆ।
ਬਹੁਤ ਭਾਜੀ।
ਆਪਣੇ ਇੱਥੋਂ ਮਿਲ ਜਾਂਦੇ
ਹਾਂਜੀ, ਆਪਣੇ ਇੱਥੇ
ਹਾਂਜੀ ਹਾਂਜੀ
ਆਰਡਰ ਤੇ ਮਿਲਦੇ, ਜਿੱਦਾਂ ਆਰਡਰ ਤੇ ਮੰਗਾ ਕੇ ਦਿੰਦੇ।
ਆਰਡਰ ਤੇ? ਠੀਕ ਆ, ਮੈਨੂੰ ਨੌਲੇਜ ਨਹੀਂ ਸੀ, ਚਲੋ ਤੁਹਾਡੀ ਨੌਲੇਜ ਗੇਨ ਹੋ ਗਈ। ਜੇ ਕਿਸੇ ਨੇ ਲੈਣੇ ਤੇ ਆਪਣੇ ਮਿਲ ਜਾਂਦੇ ਆ।
ਹਾਂਜੀ ਹਾਂਜੀ ਮਿਲ ਜਾਂਦੇ ਜੀ ਆਰਡਰ ਤੇ, ਜੋ ਕੁਛ ਮਰਜ਼ੀ ਲੈ ਲਓ ਜੀ।
ਹਾਂ
ਤੇ ਇੱਕ
ਹਾਂ
ਹਾਂਜੀ,
ਹਾਲੈਂਡ ਜਿੱਦਾਂ ਇੱਦਾਂ ਇਹਦੀ ਮਾਰਕੀਟ ਵੱਧਦੀ ਆ, ਉਹਨਾਂ ਨੂੰ ਇਹ ਗੱਲ ਦਾ ਨਹੀਂ, ਉਹਨਾਂ ਨੂੰ ਜੋ ਮਰਜ਼ੀ ਆਪਾਂ ਕਹੀ ਜਾਈਏ ਉਹ ਕਰਦੇ ਆਪਣੀ ਮਰਜ਼ੀ, ਇਹ ਗੱਲ ਨਹੀਂ ਚਾਹੀਦੀ।
ਹਾਂ,
ਜਿੱਦਾਂ ਮਟੀਰੀਅਲ ਬਹੁਤ ਹਲਕਾ ਕਰੀ ਜਾਂਦੇ, ਨਵਾਂ ਜਿਹੜਾ ਐਡੀਸ਼ਨ ਆਇਆ ਦਿਨੋਂ ਦਿਨ ਬਹੁਤ ਹਲਕਾ ਕਰੀ
ਦਿਨੋਂ ਦਿਨ।
ਨਵੇਂ।
ਜਾਂਦੇ
ਹਾਂ, ਉਹਦੀ ਜਿਹੜਾ ਹੁਣ ਆਇਆ, ਜਿੱਦਾਂ ਆਪਾਂ ਕਹਿ ਦਈਏ ਆਹ ਤੇਈ ਚ ਉਹ ਲਾਂਚ ਕੀਤਾ ਇਹ ਨੀ, ਜਿਹੜਾ ਕਹਿ ਦਿੰਦੇ ਆ ਉਹਦੀ ਕੁਛ ਨਹੀਂ ਚੇਂਜ ਕਰਨਾ ਪੈਂਦਾ ਕੇਮ, ਉਹ ਵਾਲਾ ਜਿਹੜਾ, ਉਹ ਤਾਂ ਭਾਜੀ ਸ਼ੋਅ ਵੀ ਇੰਨੀ ਕੁ ਉਹਦੀ ਹਲਕੀ ਕੀਤੀ ਆ, ਜਾਣੀ ਕਿ
ਹੂੰ, ਹਾਂਜੀ। ਹੂੰ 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 ਚਾਹੀਦਾ ਨਹੀਂ ਵੈਸੇ ਕੰਮ, ਉਹ ਫਿਰ ਆਪਣੇ ਨਾਲ ਧੋਖਾ ਹੀ ਆ।
ਚਾਹੀਦਾ ਨਹੀਂ ਭਾਜੀ ਕੰਪਨੀ।
ਆ।
ਇੱਕ ਗੱਲ ਕਰਦੇ ਆ ਆਪਾਂ, ਕੰਪਨੀ ਵੀ ਥੋੜਾ ਪੈਸਾ ਵੱਟਣ ਨੂੰ ਹੋ ਗਈ ਹੈ ਜੀ।
ਹਾਂ ਹਾਂ, ਹੁਣ ਲੱਗੂਗੀ, ਹੁਣ ਆਪਣੀ ਫੀਲਿੰਗ ਜੁੜੀ ਆ ਇਹਦੇ ਨਾਲ।
ਇਹ ਗੱਲ ਇਹ ਕੌੜੀ ਲੱਗੂਗੀ ਉਹਨਾਂ ਨੂੰ ਜੀ। ਹਾਂਜੀ, ਇਹ ਇਹ ਫੀਲਿੰਗ ਜੁੜੀ ਆ ਜੀ।
ਹਾਂ
ਹਾਂਜੀ, ਵਾਕਿਆ ਹਰੇਕ ਕਿਸਾਨ ਨੇ ਇੱਕ ਵਾਰੀ ਲੈਣਾ। ਹੁਣ ਟਰੈਕਟਰ ਦੇਖੋ ਜੀ ਕਿੰਨਾ ਮਹਿੰਗਾ ਹੋ ਗਿਆ,
ਹਾਂ, ਨੌ ਲੱਖ ਤੋਂ ਥੱਲੇ ਕੋਈ ਵੀ ਨਹੀਂ ਹੈਗਾ ਮੈਨੂੰ ਲੱਗਦਾ, ਹੈ ਨਹੀਂ ਗਾ।
ਕੋਈ ਟਰੈਕਟਰ ਹੈ ਨਹੀਂਗਾ ਜੀ, ਹਨਾ ਜੀ।
ਹਾਂ, ਜੇ ਆਪਾਂ ਛੋਟੇ ਲੈਂਦੇ ਆ ਤੇ ਉਹ ਤਾਂ ਇੰਪਲੀਮੈਂਟ ਹੀ ਨਹੀਂ ਖਿੱਚਦੇ, ਉਹ ਤਾਂ ਇਕੱਲੇ ਹਲ ਤਵੀਆਂ ਸੁਹਾਗੇ ਨੂੰ ਰਹਿ ਜਾਂਦੇ ਆ।
ਬਾਰ-ਬਾਰ ਥੋੜੀ ਲੈ ਹੁੰਦਾ ਭਾਜੀ। ਨਹੀਂ ਨਹੀਂ,
ਬਿਲਕੁਲ ਜੀ,
ਹੁਣ ਤਾਂ ਇੰਪਲੀਮੈਂਟ ਹੀ ਇਦਾਂ ਦੇ ਆ ਗਏ ਵੀ ਆਪਾਂ ਨੂੰ ਟਰੈਕਟਰ ਵੱਡਾ ਚਾਹੀਦਾ।
ਟਰੈਕਟਰ
ਹੁਣ ਇਹ ਜਿੱਦਾਂ ਆਹ ਟਰੈਕਟਰ ਆ, ਇਹ ਸਹੀ ਮਾਇਨੇ ਵਿੱਚ ਇਹ ਵੇਟ ਬੂਟ ਪਾ ਕੇ ਇਹਦਾ ਬੈਲੈਂਸ ਬਣਦਾ, ਜਿਹੜਾ
ਬੈਲੈਂਸ ਬਣਦਾ ਜੀ।
ਹੂੰ,
ਫੋਰ ਬਾਈ ਫੋਰ ਆ। ਹੁਣ ਇਹ ਵੇਟ ਇਹ ਇਹ ਵੀ ਆਪ ਲੈਣੇ ਪੈਂਦੇ,
ਅੱਛਾ, ਇਹ ਨਾਲ ਨਹੀਂ ਦਿੱਤੇ ਨਾ?
ਨਹੀਂ ਜੀ
ਐਕਸਟਰਾ ਭਾਜੀ ਚਾਰਜ ਕੀਤੇ
ਐਕਸਟਰਾ ਚਾਰਜ ਕਰਨੇ ਪੈਂਦੇ ਨੇ।
ਭਾਜੀ, ਵੇਟ ਕੀ ਹੁਣ।
ਆਪਾਂ ਰੇਟ ਪੁੱਛਿਆ ਹੀ ਨਹੀਂ ਇਹਨਾਂ ਦਾ। ਉਹ ਕਿੰਨਾ ਮਾਡਲ ਆ?
ਉਹ ਹੈਗਾ ਦੋ ਹਜ਼ਾਰ ਇੱਕੀ ਮਾਡਲ ਜੀ।
ਇੱਕੀ। ਉਦੋਂ ਕਿੰਨੇ ਦਾ ਨਿਕਲਿਆ ਸੀ?
ਹਾਂਜੀ
ਉਦੋਂ ਅਸੀਂ ਲਿਆਂਦਾ ਸੀ ਇਹ ਨੌ ਲੱਖ ਪੈਂਤੀ ਹਜ਼ਾਰ ਦਾ ਇੱਕੀ ਦੇ ਵਿੱਚ।
ਇੱਕੀ ਦੇ ਵਿੱਚ ਚੌਵੀ ਆ ਗਿਆ, ਤਿੰਨ ਸਾਲ ਹੋ ਗਏ।
ਹਾਂ ਹਾਂਜੀ, ਤਿੰਨ
ਹਾਂਜੀ, ਇਹ ਭਾਜੀ ਇੱਕੀ ਮਾਡਲ ਆਪਾਂ ਨੂੰ ਸਣੇ ਵੇਟ ਲੈ ਕੇ ਵਿੱਚੇ ਹੀ ਆਰਸੀ ਕਰਾਈ ਸੀਗੀ ਜੀ, ਵਿੱਚੇ ਹੀ
ਆਹ ਵਾਲਾ ਵੀਰੇ? ਹਾਂ ਹਾਂ,
ਮਗਰਲੇ ਵੇਟ।
ਮਗਰਲੇ ਵੇਟ ਜੀ, ਤੇ ਆਪਾਂ ਨੂੰ ਇਹ ਦਿੱਤਾ ਇਹਨਾਂ ਨੇ ਗਿਆਰਾਂ ਲੱਖ ਵੀਹ ਹਜ਼ਾਰ ਦਾ ਜੀ।
ਓਕੇ। ਗਿਆਰਾਂ ਲੱਖ ਵੀਹ ਦਾ।
ਹਾਂਜੀ, ਮਤਲਬ
ਉਹਦੇ ਨਾਲੋਂ ਕਿੰਨਾ ਫਰਕ ਹੋ ਗਿਆ?
ਉਹਦੇ ਨਾਲ ਹੋ ਗਿਆ ਦੋ ਲੱਖ ਦਾ ਹੀ ਫਰਕ ਹੋ ਗਿਆ, ਇੱਕ ਲੱਖ ਨੱਬੇ ਹਜ਼ਾਰ
ਪੂਰੇ ਦੋ ਲੱਖ ਦਾ। ਤੇ ਉਹਦੇ ਨਾਲ ਵੇਟ ਵੂਟ ਦਿੱਤੇ ਸੀ
ਪਿਛਲੇ ਵੇਟ ਦਿੱਤੇ।
ਅਗਲੇ ਨਹੀਂ
ਇਹ ਵਿੱਚ ਲਿਆ ਸੀ, ਉਹ ਵੀ
ਹਾਂਜੀ, ਅਗਲੇ
ਹੂੰ
ਵਿੱਚ?
ਪੇ ਕੀਤਾ ਸੀ ਨਾਲ।
ਅੱਛਾ, ਪੈਸੇ ਪੇ ਕਰੇ।
ਅਸੀਂ ਬਹੁਤ ਵਧੀਆ ਟਾਈਮ ਭਾਜੀ ਟਰੈਕਟਰ ਇਹ ਲੈ ਲਏ।
ਹੁਣ ਤਾਂ ਵੀਰੇ ਟਰੈਕਟਰ ਮੈਂ ਕਹਿੰਦਾ ਇਹ ਇਹ ਮਾਡਲ ਬਾਰਾਂ ਤੇਰਾਂ ਦੇ ਹੋ ਗਏ ਨੇ।
ਮੈਂ ਕਿਹਾ ਜੀ ਇਹ ਪਹਿਲੀ ਗੱਲ ਦਾ ਮਾਡਲ ਹੀ ਆਉਂਦਾ ਨਹੀਂ ਇਹ ਜੀ, ਇਹ
ਇੱਕ ਸੱਚ ਆਉਂਦੇ ਸੀ ਆਰ ਡੀ। ਹਾਂ ਹਾਂ
ਮਾਰਕੀਟ ਬਹੁਤ ਵੱਧ ਗਈ ਜੀ, ਇਹ ਆਉਂਦਾ ਨਹੀਂ ਹੁਣ ਇਹ ਮਾਡਲ।
ਇਹ ਮਾਡਲ ਹੀ ਨਹੀਂ ਆਉਂਦਾ ਜੀ।
ਇਹਦੇ ਤਾਂ ਫਲੈਟ ਚੱਲਦੀ ਹੁਣ
ਅਸੀਂ ਗਿਆਰਾਂ ਵੀਹ ਚ ਬਹੁਤ ਟਰੈਕਟਰ ਜਾਇਜ਼ ਲੈ ਲਿਆ ਸੀਗਾ ਜੀ, ਬਹੁਤ ਜਾਇਜ਼ ਮਿਲ ਗਿਆ ਸਾਨੂੰ ਟਰੈਕਟਰ
ਹਾਂ, ਵਧੀਆ
ਇਹ ਇਹ
ਜੀ।
ਰਹਿ ਗਏ।
ਕੀਤਾ ਭਾਜੀ ਇਹ ਉਦੋਂ ਇਨੀ ਪਹਿਲਾਂ ਫਿੱਡੀ ਸ਼ੋਅ 'ਚ ਕੱਢੇ ਸੀ ਪੈਂਹਠ ਸੌ,
ਉਹ ਨਹੀਂ ਚੱਲੇ,
ਹਾਂਜੀ
ਉਹ ਚੱਲੇ ਨਹੀਂ।
ਉਹ ਨਹੀਂ ਚੱਲੇ, ਨਹੀਂ ਚੱਲੇ।
ਚੀਜ਼ ਇਹ ਹੀ ਆ ਫੇਰ।
ਹਾਂ ਵੀ ਲੁੱਕ ਉਹਨਾਂ ਨੇ ਫੇਰ ਉਹ ਕਰਤੀ।
ਹਾਂ, ਲੁੱਕ ਇਹ ਬਸ ਆ ਸ਼ੋਅ ਤੇ ਤੇ ਉਹ ਹੁੱਡ ਤੇ, ਹਾਂ ਉੱਤੇ
ਬਸ ਗੱਲ ਫੇਰ ਹੋ ਆ ਗਈ ਦਵਾਬਾ,
ਬਿਲਕੁਲ ਜੀ।
ਚੱਲਿਆ।
ਇਹ ਦਵਾਬਾ ਲੁੱਕ ਆ।
ਇਹ ਭਾਜੀ ਆਪਣੇ ਵੱਡੇ ਬ੍ਰਦਰ ਦੀ ਪਸੰਦ ਆ, ਉਹਨਾਂ ਨੇ ਗਿਫਟ ਕੀਤਾ ਆਪਾਂ ਨੂੰ।
ਓਕੇ, ਧੰਨਵਾਦ ਭਰਾ ਜੀ ਤੁਹਾਡਾ ਵੀ ਜਿਹੜੇ ਵੀਰ ਨੇ ਗਿਫਟ ਕਰਿਆ।
ਹਾਂਜੀ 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 ਉਹ ਆਪਣੇ ਬਾਹਰ ਰਹਿੰਦੇ ਯੂਕੇ ਚ, ਉਹਨਾਂ ਨੇ ਹਾਂਜੀ ਹਾਂਜੀ ਹਾਂ ਸਹੀ ਗੱਲ ਆ ਜੀ, ਉਹਨਾਂ ਨੇ ਗਿਫਟ ਕੀਤਾ ਸੀਗਾ ਜੀ ਆਪਾਂ ਨੂੰ ਇਹ ਟਰੈਕਟਰ ਜੀ ਉਦੋਂ।
ਉਹ ਪਹਿਲਾਂ ਹੀ ਪਤਾ ਵੀਰਾਂ ਨੂੰ ਇਧਰੋਂ ਕਿੰਨੇ ਕਰਨਾ, ਬਾਹਰਲੇ ਕਰਨਾ, ਇਧਰੋਂ ਕਿੰਨੇ ਕਰਨਾ। ਹਾਂ ਚਲੋ ਵਧੀਆ।
ਹਾਂਜੀ
ਤੇ ਉਹ ਵਾਲਾ ਇਹ ਕਿੰਨਾ ਮਾਡਲ ਆ?
ਇਹ ਭਾਜੀ ਇਹ ਜਾਣੀ ਕਿ ਸੋਲਾਂ ਮਾਡਲ ਆ, ਲਾਸਟ 'ਚ ਕਾਪੀ
ਸੋਲਾਂ ਮਾਡਲ ਆ ਜੀ।
ਓਕੇ, ਕਾਪੀ ਸਤਾਰਾਂ ਦੀ।
ਇਹਦੀ ਸਤਾਰਾਂ ਦੀ ਆ, ਜਾਣੀ ਕਿ ਹੈਗਾ ਸੋਲਾਂ ਆ ਜਾਣੀ ਕਿ।
ਹਾਂਜੀ
ਇਹ ਕਿੰਨੇ ਦਾ ਨਿਕਲਿਆ ਸੀ ਪਤਾ ਕੁਛ?
ਇਹ ਉਦੋਂ ਨਿਕਲਿਆ ਸੀ ਭਾਜੀ ਸੱਤ ਲੱਖ ਤੇ ਅੱਸੀ ਹਜ਼ਾਰ।
ਅੱਸੀ ਹਜ਼ਾਰ ਦਾ।
ਭੈਣ ਨਾ ਕਿੰਨਾ ਦਿਨੋਂ ਦਿਨ ਹੈ ਨਾ
ਮੈਂ ਕਿਹਾ ਜੀ ਦੇਖ ਲਓ ਬਹੁਤ ਫਰਕ ਆ ਜੀ।
ਬਹੁਤ ਜ਼ਿਆਦਾ।
ਸਾਲਾ, ਜਿਵੇਂ ਰਾਤ ਦਿਨ ਵਿਆਜ ਨਹੀਂ ਪਈ ਜਾਂਦੀ, ਸੂਈ ਘੁੰਮੀ ਗਈ ਹੈ ਨਾ।
ਹਾਂ, ਇਦਾਂ ਹੀ ਪੈਂਦੀ ਹੈ।
ਐਨ ਜੀ ਘੁੰਮਦੀ ਆਉਂਦੀ ਗਾਂ ਜੀ। ਦੇਖੋ ਜੀ ਹੁਣ ਸੀ ਆਰ ਡੀ ਗਾਰਡ ਤੇ ਆ ਚੌਦਾਂ ਪੰਦਰਾਂ ਲੱਖ ਦਾ ਟਰੈਕਟਰ ਲੈ ਸਕਦਾ ਸਿਰਫ ਵੱਡਾ ਜ਼ਿਮੀਂਦਾਰ ਜੀ। ਹੁਣ ਹੁਣ ਇਹਨਾਂ ਨੇ ਇਹੀ ਦੇਖਿਆ ਕਿ ਪਚਵੰਜਾ ਐਚ ਪੀ ਚ ਤਾਂ ਪੰਜਾਹ ਐਚ ਪੀ ਚ ਸਾਰਿਆਂ ਨੇ ਲੈਣੇ ਹੀ ਲੈਣੇ ਪੈਣੇ ਵੀ ਆ, ਤੇ ਇਹਨਾਂ ਨੇ ਉਹੀ ਸੂਈਆਂ ਨੌ ਨੌ ਦਸ ਦਸ ਲੱਖ ਤੱਕ ਉਹ ਕਰਤੀਆਂ ਤੇ ਲੈਣੇ ਪੈਣੇ ਵੀ ਆ ਹੁਣ ਕਈਆਂ ਨੂੰ ਮਜਬੂਰੀ ਆ ਜੀ।
ਵੱਡਾ ਵੱਡਾ। ਹੂੰ, ਲੈਣੇ ਲੈਣੇ ਹਾਂ ਕਰਤੀਆਂ, ਲੈਣੇ ਮਜਬੂਰੀ ਆ।
ਇੰਪਲੀਮੈਂਟ ਬਹੁਤ ਵੱਡੇ ਕਰਤੇ ਜੀ, ਮਜਬੂਰੀ ਬਹੁਤ ਵੱਡੀ ਬਣਾ।
ਹਾਂ ਮਜਬੂਰੀ ਆ ਆਪਣੀ। ਲਓ ਜੀ ਕਿਸਾਨ ਵੀਰੋ, ਜਿੰਨੀ ਕੁ ਜਾਣਕਾਰੀ ਵੀਰਾਂ ਨੂੰ ਤੇ ਜਿੰਨੀ ਕੁ ਜਾਣਕਾਰੀ ਦੁਆਬੇ ਨੂੰ ਤੇ ਜਿੰਨੀ ਕੁ ਤੁਹਾਡੇ ਛੋਟੇ ਭਰਾ ਨੂੰ ਹਨਾ, ਵੀਰਾਂ ਦੇ ਰੇਟ ਰੂਟ ਜੋ ਵੀ ਮੋਡੀਫਿਕੇਸ਼ਨ, ਇਹ ਓਰੀਜਨਲ ਆ, ਉਹਦੇ ਚ ਮੋਡੀਫਿਕੇਸ਼ਨ ਆ ਸਾਰਾ ਕੁਝ ਹੀ, ਇਹਦੀ ਇਕੱਲੀ ਕੇਮ ਚੇਂਜ ਆ, ਉਹ ਵੀਰੇ ਉਹਨਾਂ ਨੇ ਦੱਸ ਹੀ ਦਿੱਤਾ।
ਹੂੰ
ਜ਼ੋਰ ਵੱਲੋਂ ਤਾਂ ਵੀਰ ਕਹਿੰਦੇ ਵੀ ਜਿਵੇਂ ਕੋਈ ਅੰਤ ਹੈ ਨਹੀਂ ਇਹਨਾਂ ਦਾ ਹਨਾ, ਹਾਲੈਂਡ ਇਹ ਇਕੱਲੇ ਸੁਨੱਖੇ ਹੀ ਨਹੀਂ, ਦੋਵੇਂ ਕੰਮ ਹੀ ਆ ਤਾਂ ਹੀ ਚੱਲੇ ਆ।
ਹਾਂਜੀ ਨਹੀਂ ਨਹੀਂ ਜੀ ਬਹੁਤ ਵਧੀਆ ਜੀ।
ਹਾਂਜੀ ਹਾਂਜੀ ਭਾਜੀ।
ਹਾਂ
ਬਸ ਇਹ ਫਰਕ ਇਹ ਜੀ, ਚਲੋ ਇਹ ਟਰੈਕਟਰ ਦੁਆਬੇ 'ਚ ਕਰਕੇ ਸਾਨੂੰ ਇਹ ਪਸੰਦ ਆ, ਅਸੀਂ ਟਰੈਕਟਰ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਜੀ ਸਾਰੇ ਵਧੀਆ ਜੀ, ਬਸ
ਹਾਂ, ਟਰੈਕਟਰ ਸਾਰੇ ਵਧੀਆ
ਇਹ ਹਾਲੈਂਡ ਤੋਂ ਪਹਿਲਾਂ ਦਬਾਬੇ ਦੇ ਸੱਠ ਦਾ ਕਰੇਜ਼ ਸੀਗਾ ਜੀ,
ਆ ਸਾਡੇ ਦੁਆਬੇ ਦੀ ਪਸੰਦ ਆ ਜੀ ਬਸ।
ਭਾਜੀ ਫਾਰਮ ਟਰੈਕ ਜਿਹੜੇ
ਪਹਿਲਾਂ। ਹਾਂ
ਫਾਰਮ ਟਰੈਕ ਦਾ ਕਰੇਜ਼।
ਪੰਜ ਕੁ ਤੱਕ ਆਏ ਆ ਏ ਡੀ ਆਈ ਜਿਹੜੇ, ਉਹ ਵਾਲੇ ਦਾ ਪਹਿਲਾਂ ਪੂਰਾ ਦੌਰ ਸੀ ਦੁਆਬੇ 'ਚ, ਫੁੱਲ ਦੌਰ।
ਹਾਂ ਹਾਂ ਹਾਂਜੀ, ਹੂੰ ਪੂਰਾ
ਉਦੋਂ ਬਾਅਦ ਥੋੜਾ ਚੇਂਜ ਕਰੀ ਗਏ, ਇੰਜਣ ਦਾ ਉਹਨੇ ਵੀ ਚੇਂਜ ਕਰਤਾ ਤੇ ਉਦੋਂ ਬਾਅਦ ਇਹ।
ਹੂੰ ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਜਿਵੇਂ ਜਿਵੇਂ ਉਹ ਸਿਸਟਮ ਬਸ।
ਪਰ ਹੁਣ ਤੇਜਿੰਦਰ ਹੋਣਾ ਕਰਕੇ ਹੁਣ ਫੇਰ ਫਾਰਮ ਟਰੈਕ ਵੱਲ ਨੂੰ ਜਨਤਾ ਹੋ ਗਈ ਹੈ।
ਹਾਂਜੀ
ਹਾਂ ਉਹ ਤਜਿੰਦਰ ਵੀਰ ਹੋਣਾ ਕਰਕੇ ਬਹੁਤ ਜ਼ਿਆਦਾ ਕਰੇਜ ਆ,
ਹਾਂਜੀ, ਉਹਨੇ ਹਾਂਜੀ ਉਹਨੇ ਦੁਬਾਰਾ ਇਹਦਾ ਟ੍ਰੈਂਡ ਲਿਆ ਦੇਣਾ ਹੁਣ।
ਬਹੁਤ ਬਹੁਤ। ਉਹ ਬਾਈ ਮੈਂ ਕਹਿੰਦਾ ਕੰਪਨੀ ਵਾਲਿਆਂ ਨੂੰ ਚਾਹੀਦਾ ਯਾਰ ਉਹਨੂੰ ਉਹਨੂੰ ਕੁਛ ਨਾ ਕੁਛ ਉਹਦਾ ਫਾਰਮ ਟਰੱਕ ਦਾ ਨਾਮ
ਚਾਹੀਦਾ ਉਹਨਾਂ ਨੂੰ, ਹਾਂਜੀ, ਕੁਛ ਨਾ ਕੁਛ ਕਰਨਾ ਚਾਹੀਦਾ ਤੇਜ।
ਹੂੰ
ਹਾਂਜੀ, ਦੁਬਾਰਾ
ਦੁਬਾਰਾ ਬਣਾਤਾ ਉਹਨੇ,
ਬਣਾਇਆ ਜੀ, ਬਹੁਤ
ਬਣਾਇਆ ਉਹ ਬੰਦੇ ਨੇ।
ਦੁਬਾਰਾ ਬਣਾਤਾ ਉਹਨੇ ਹਨਾ।
ਵਧੀਆ ਨਾਮ ਬਣਾਇਆ।
ਹਾਂਜੀ
ਹੂੰ
ਉਹਨੇ ਤੇ ਕਾਲਾ ਬੱਕਰਾ ਕੀ ਪਿੰਡੋਂ ਉਹਨਾਂ ਦਾ ਬਹੁਤ ਜ਼ੋਰ ਲੱਗਿਆ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ੋਰ ਲੱਗਿਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਜੀ।
ਹਾਂ
ਪਰ ਕੰਪਨੀ ਵਾਲੇ ਇਦਾਂ ਕਰਦੇ ਨਹੀਂ, ਜਿਹੜੇ ਬੰਦੇ ਨੇ ਜਿੱਦਾਂ ਦੋ ਰਹੀ ਇਹਨਾਂ ਦਾ ਚੱਲ ਗਿਆ ਸੀ।
ਕੰਪਨੀ ਦਾ ਢੂਆ ਨਹੀਂ ਮਾਰਦੇ।
ਹਾਂਜੀ, ਉਹ ਧੂਆ ਨਹੀਂ ਮਾਰਦੇ, ਉਹ ਆਪਣੇ ਕਰਦੇ ਆ।
ਸੌਰੀ ਮੇਰੇ ਤੋਂ ਨਿਕਲ ਜਾਂਦੀ।
ਕੰਪਨੀ ਵਾਲੇ, ਸਹੀ ਗੱਲ ਆ, ਕੰਪਨੀ ਵਾਲੇ ਪਤਾ ਨਹੀਂ ਕੀ ਚੱਕਰ ਯਾਰ, ਕੋਈ ਨਾ ਕੋਈ ਚਾਹੀਦਾ
ਸਹੀ, ਉਹ ਨਹੀਂ ਕੁਛ ਵੀ। ਹਾਂਜੀ, ਚਾਹੀਦਾ,
ਭਾਜੀ।
ਮਾਨ ਥੋੜਾ ਬਹੁਤ ਹੀ ਹੋਵੇ।
ਕਿਉਂਕਿ ਸਾਡੇ ਵੱਲ ਤਾਂ ਖਤਮ ਹੀ ਹੋ ਚੱਲਾ ਸੀ ਫਾਰਮ ਟਰੈਕ।
ਮਾਨ ਭਾਜੀ ਉਹਨਾਂ ਦਾ ਬੈਕ ਰਿਹਾ ਸਾਰਾ ਕੁਝ, ਉਹਨਾਂ ਨੂੰ ਫੇਰ ਇਦਾਂ ਕੁਝ ਦਿਸਦਾ ਨਹੀਂ ਹੈਗਾ ਨਾ, ਸਾਰਾ ਕੁਝ ਬੈਕ ਰਿਹਾ ਉਹਨਾਂ ਦਾ।
ਹਾਂ, ਉਹਨਾਂ ਦਾ ਬੈਕ। ਲਓ ਜੀ ਕਿਸਾਨ ਵੀਰੋ, ਦੋ ਆ ਗਿਆ। ਤੁਹਾਨੂੰ ਦੱਸਿਆ ਜਿੰਨੀਆਂ ਕਿ ਸਾਡੇ ਦਿਲ ਦੀਆਂ ਗੱਲਾਂ ਸੀ, ਵੀਡੀਓ ਬਹੁਤ ਲੰਬੀ ਹੋ ਜਾਣੀ।